ਸੁੰਡੀ ਵਾਸਤੇ, ਜਿਵੇਂ ਸੁੰਡੀ ਪੈ ਉਹਦੇ ਬਾਈ?
ਸੁੰਡੀ ਵਾਸਤੇ ਬਣਾਉਣਾ ਇੱਕ ਤਾਂ ਆਪਣੇ ਲਈ ਵੀਰੇ ਆ ਆਉਂਦੇ ਨੇ ਕੌੜੇ ਪੱਤੇ, ਨਿੰਮ ਦੇ ਪੱਤੇ ਹੋ ਗਏ, ਅੱਕ ਦੇ ਪੱਤੇ ਹੋ ਗਏ, ਡੇਕਾਂ ਦੇ ਪੱਤੇ ਇਹ।
ਕੌੜੇ ਬਾਈ, ਨਿੰਮ ਦੇ, ਅੱਕ ਦੇ ਜੀ। ਅੱਛਾ ਬਾਈ।
ਹਾਂ, ਇਹ ਤਾਂ ਜੇ ਇੱਕ ਵਾਰੀ ਲੈ ਲਓ ਆਪਾਂ, ਜੇ ਦਸ ਸਾਲ ਚਲਾਈ ਜਾਵੇ।
ਇੱਕ ਵਾਰ ਲੈ ਕੇ ਦਸ ਸਾਲ ਚੱਲੀ ਜਾਓ।
ਹਾਂ, ਪੰਜ ਸਾਲ ਤਾਂ ਇਹਨਾਂ ਦੇ ਉੱਪਰ ਹੀ ਸੈਲਫ ਲਾਈਫ ਲਿਖੀ ਹੋਈ ਇਹਨਾਂ ਨੇ ਵੀ।
ਅੱਛਾ ਬਾਈ।
ਹਾਂ, ਜੇ ਆਪਾਂ ਅੰਦਰ ਮਤਲਬ ਹਨੇਰੇ 'ਚ ਰੱਖਾਂਗੇ ਕਿਤੇ ਠੰਡੇ ਟੈਂਪਰੇਚਰ 'ਚ, ਫਿਰ ਤਾਂ ਇਹ ਖਰਾਬ ਨਹੀਂ ਹੁੰਦੀ।
ਵੀ ਅੱਛਾ।
ਜਿਵੇਂ ਜਿਵੇਂ ਇੱਕ ਤਾਂ ਨਿੰਮ ਦਾ ਆਉਂਦਾ, ਨਿੰਮ ਆਇਲ ਆਉਂਦਾ ਬਾਇਓ ਪ੍ਰੋਡਕਟ ਸੁੰਡੀ ਵਾਸਤੇ, ਤੇਲੇ ਵਾਸਤੇ, ਉਹਦੇ ਵਿੱਚ ਵੀ ਐਂ ਲਾ ਲਓ ਵੀ ਉਹ ਨਿੰਮ ਦਾ ਨਮੋਲੀਆਂ ਦਾ ਤੇਲ ਕੱਢਿਆ ਹੁੰਦਾ।
ਅੱਛਾ ਜੀ। ਨਿੰਮ ਆਇਲ, ਠੀਕ ਹੈ ਜੀ। ਠੀਕ ਹੈ ਬਾਈ।
ਕਿਉਂ ਵਿੱਚ ਗਲਾ ਐਂ ਹਰੇਕ ਹਾਂ ਦੇਸੀ ਦੀ ਉਹ 'ਚ ਐਂ ਲਾ ਲਓ ਵੀ ਥੋੜ੍ਹਾ ਜਿਹਾ ਡੋਜ਼ ਉਹਦੀ ਤੇਜ਼ ਹੁੰਦੀ ਹੈ, ਕਿਉਂਕਿ ਉਹ ਬਿਲਕੁਲ ਅਰਕ ਦੀ ਖਾਦ ਪਾਈਏ, ਰੂੜੀ ਦੀ ਪਾਈਏ, ਉਹਨੂੰ ਸਿੱਧੇ ਪੌਦੇ ਲੈ ਨਹੀਂ ਸਕਦੇ, ਕਿਉਂ ਕੱਚੀ ਖਾਦ ਹੁੰਦੀ ਆ, ਉਹ ਨੁਕਸਾਨ ਕਰਦੀ ਆ, ਫੰਗਸ ਪਾਉਂਦੀ ਆ।
ਵੀ ਦੇਸੀ ਤਰੀਕੇ ਨਾਲ ਹੀ ਤਿਆਰ ਕੀਤਾ ਹੁੰਦਾ ਗਾ ਉਹ ਵੀ। ਠੀਕ। ਹਾਂਜੀ। ਹਾਂਜੀ। ਕੱਚੀ ਖਾਦ। ਠੀਕ ਹੈ ਬਾਈ।
ਪੌਦੇ ਉਹਨੂੰ ਉਦੋਂ ਹੀ ਲੈ ਸਕਦੇ ਨੇ ਜਦੋਂ ਉਹ ਜਮਾ ਬਿਲਕੁਲ ਡੀਕੰਪੋਜ਼ ਹੋ ਕੇ ਉਹਨਾਂ ਨੂੰ ਖਾਣ ਯੋਗ ਹਾਲਤ 'ਚ ਹੋ ਗਈ।
ਠੀਕ।
ਡੀ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ Kisan Mindset ਚੈਨਲ ਤੇ। ਅੱਜ ਆਪਣੇ ਨਾਲ ਦੁਬਾਰਾ ਫੇਰ ਤੋਂ ਜੁੜ ਚੁੱਕੇ ਨੇ ਆਪਣੇ ਬਾਈ ਮਨਦੀਪ ਗੰਡੂਆ ਜੀ। ਇਹ ਬਾਈ ਹੋਰਾਂ ਦਾ ਪਿੰਡ ਗੰਡੂ ਹੈਗਾ ਤੇ ਬਾਈ ਹੋਰੀ ਕੁਦਰਤੀ ਖੇਤੀ ਦੇ ਹੇਠ ਖੇਤੀ ਕਰਦੇ ਨੇਗੇ। ਤੇ ਆਪਾਂ ਬਾਈ ਹੋਰਾਂ ਤੋਂ ਅੱਜ ਦਵਾਈਆਂ ਦੇ ਬਾਰੇ ਜਾਣਕਾਰੀ ਲੈਣ ਆਇਆਂਗੇ ਵੀ ਜਿਹੜੀਆਂ ਦੇਸੀ ਦਵਾਈਆਂ ਕਿਵੇਂ ਤਿਆਰ ਹੁੰਦੀਆਂ ਨੇ, ਸੁੰਡੀ ਵਾਸਤੇ ਕੀ ਹੁੰਦਾ ਗਾ, ਵੀ ਤੱਤਾਂ ਵਾਲੀ ਸਪਰੇਅ ਕਿਵੇਂ ਕਰੀਏ ਤੇ ਕਿਵੇਂ ਆਪਾਂ ਆਪਦੇ ਜਿਹੜੇ ਵਾਹਣ ਨੂੰ ਵੀ ਕਿਵੇਂ ਉਹਦੀ ਉਪਜਾਊ ਸ਼ਕਤੀ ਵਧਾ ਸਕਦੇ, ਕਿਹੜੀਆਂ ਕਿਹੜੀਆਂ ਚੀਜ਼ਾਂ ਬਾਈ ਹੋਰੀ ਵਰਤਦੇ ਨੇ, ਆਪਾਂ ਉਹ ਸਾਰੀ ਜਾਣਕਾਰੀ ਬਾਈ ਹੋਰਾਂ ਤੋਂ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ, ਠੀਕ ਠਾਕ ਵਧੀਆ।
ਹੋਰ ਠੀਕ ਠਾਕ ਹੋ ਬਾਈ?
ਹਾਂਜੀ, ਠੀਕ ਠਾਕ ਵਧੀਆ।
ਹਾਂਜੀ। ਤੇ ਬਾਈ ਸਭ ਤੋਂ ਪਹਿਲਾਂ ਤਾਂ ਇੱਕ ਡੀਕੰਪੋਜ਼ਰ ਆਉਂਦਾ ਹੁੰਦਾ, ਇਹ ਕਾਹਦੇ ਲਈ ਹੁੰਦਾ ਬਾਈ ਉਹ?
ਹਾਂਜੀ ਹਾਂਜੀ ਵੀਰੇ। ਜਿਹੜਾ ਵੀਰੇ ਡੀਕੰਪੋਜ਼ਰ ਆ ਨਾ, ਇਹ ਆਉਂਦਾ ਆਪਣੇ ਜਿਵੇਂ ਆਪਾਂ ਕੋਈ ਰੂੜੀ ਦੀ ਖਾਦ ਪਾਉਂਦੇ ਆ ਜਾਂ ਕੁਛ ਵੀ ਆਪਣਾ ਬਾਇਓ ਪ੍ਰੋਡਕਟ, ਜਿਹੜੀ ਚੀਜ਼ ਆਪਣੀ ਪੌਦੇ ਹੋ ਗਏ, ਕੋਈ ਵੀ ਬਾਇਓ ਚੀਜ਼ ਹੋ ਗਈ ਜਿਹੜੀ ਮਿ- ਮਿੱਟੀ 'ਚ ਡੀਕੰਪੋਜ਼ ਹੋ ਸਕਦੀ ਆ, ਉਹਨੂੰ ਇਹ ਜਲਦੀ ਤੋਂ ਜਲਦੀ ਮਿੱਟੀ ਦੇ ਵਿੱਚ ਡੀਕੰਪੋਜ਼ ਕਰਕੇ ਇਹਨੂੰ ਐਂ ਲਾ ਲਓ ਵੀ ਮਿੱਟੀ ਉਹ ਬਣਾ ਦਿੰਦਾ।
ਹਾਂਜੀ। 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 ਅੱਛਾ ਵੀ।
ਕਿਉਂਕਿ ਕ- ਕੋਈ ਵੀ ਆਪਾਂ ਇਹ ਖਾਦ ਪਾਈਏ, ਰੂੜੀ ਦੀ ਪਾਈਏ, ਉਹਨੂੰ ਸਿੱਧੇ ਪੌਦੇ ਲੈ ਨਹੀਂ ਸਕਦੇ, ਕਿਉਂ ਕੱਚੀ ਖਾਦ ਹੁੰਦੀ ਆ, ਉਹ ਨੁਕਸਾਨ ਕਰਦੀ ਆ, ਫੰਗਸ ਪਾਉਂਦੀ ਆ।
ਹਾਂਜੀ। ਹਾਂਜੀ। ਕੱਚੀ ਖਾਦ। ਠੀਕ ਹੈ ਬਾਈ।
ਪੌਦੇ ਉਹਨੂੰ ਉਦੋਂ ਹੀ ਲੈ ਸਕਦੇ ਨੇ ਜਦੋਂ ਉਹ ਜਮਾ ਬਿਲਕੁਲ ਡੀਕੰਪੋਜ਼ ਹੋ ਕੇ ਉਹਨਾਂ ਨੂੰ ਖਾਣ ਯੋਗ ਹਾਲਤ 'ਚ ਹੋ ਗਈ।
ਠੀਕ।
ਡੀਕੰਪੋਜ਼ਰ ਦਾ ਇਹੀ ਕੰਮ ਆ, ਇਹ ਜਲਦੀ ਤੋਂ ਜਲਦੀ ਜੋ ਜਿਹੜੀ ਵੀ ਆਪਣੇ ਪੜ- ਪਿਆ ਕੋਈ ਜ਼ਮੀਨ ਦੇ ਵਿੱਚ ਜੋ ਵੀ ਤੱਤ ਪਏ ਨੇ, ਕੁਛ ਵੀ ਪਿਆ, ਹਾਂ, ਉਹਨੂੰ ਇਹ ਬਿਲਕੁਲ ਡੀਕੰਪੋਜ਼ ਕਰਕੇ ਉਹ ਹਾਲਤ 'ਚ ਲੈ ਆਉਂਦੀ ਹੈ ਵੀ ਪੌਦੇ ਜੜ੍ਹਾਂ ਇਹਨੂੰ ਜਲਦੀ ਤੋਂ ਜਲਦੀ ਸਿੱਧੀਆਂ ਡਾਇਰੈਕਟ ਖਿੱਚ ਸਕਦੀਆਂ ਨੇ।
ਵੀ ਮੰਨ ਲਓ ਆਪਾਂ ਰੂ- ਰੂੜੀ ਦਾ ਰੂੜੀ ਦਾ ਰੇਹ ਪਾਇਆ ਆਪਾਂ ਨੇ ਮੰਨ ਲਓ ਵੀ। ਠੀਕ ਹੈ। ਠੀਕ ਹੈ ਜੀ।
ਹਾਂਜੀ।
ਤੇ ਬਈ ਮੰਨ ਲਓ ਆਪਣੇ ਆ ਦੋ ਸੌ ਲੀਟਰ ਦਾ ਢੋਲ ਹੋਊਗਾ ਇਹ, ਤੇ ਬਈ ਇਹ ਇੱਕ ਕਿੱਲੇ ਦੇ ਵਿੱਚ ਆਪਾਂ ਕਿੰਨਾ ਪਾ ਸਕਦੇ ਹਾਂ ਵੱਧ ਤੋਂ ਵੱਧ?
ਹਾਂਜੀ ਹਾਂਜੀ। ਇੱਕ ਕਿੱਲੇ ਦੇ ਵਿੱਚ ਘੱਟੋ ਘੱਟ ਦੋ ਸੌ ਲੀਟਰ ਦਾ ਚਲਾਓ ਘੱਟੋ, ਹਾਂ।
ਘੱਟੋ ਘੱਟ ਦੋ ਸੌ ਲੀਟਰ ਇੱਕ ਕਿੱਲੇ ਦੇ ਵਿੱਚ।
ਹਾਂ, ਕਣਕ ਦੇ ਵੇਲੇ ਤਾਂ ਆਪਾਂ ਹਰੇਕ ਪਾਣੀ ਨਾਲ ਚਲਾ ਸਕਦੇ ਹਾਂ, ਝੋਨੇ ਦੇ ਵਿੱਚ ਲਾ ਲਓ ਵੀ ਆਪਾਂ ਪੰਦਰਾਂ ਦਿਨਾਂ ਬਾਅਦ, ਮਹੀਨੇ ਬਾਅਦ ਇੱਕ ਵਾਰੀ ਰਿਪੀਟ ਕਰ ਕਰ ਸਕਦੇ ਹਾਂ, ਕਿਉਂਕਿ ਝੋਨੇ ਦਾ ਲਗਾਤਾਰ ਪਾਣੀ ਖੜਨਾ ਪੈਂਦਾ ਖੜਨਾ, ਹਾਂ।
ਅੱਛਾ ਬਈ। ਠੀਕ ਹੈ ਬਈ। ਵੀ ਘੱਟੋ ਘੱਟ, ਹਾਂਜੀ, ਘੱਟੋ ਘੱਟ ਮਹੀਨਾ, ਵੱਧੋ ਵੱਧ ਵੀ ਆਪਾਂ ਵੀ ਮੀ- ਠੀਕ ਹੈ, ਮਹੀਨੇ ਤੇ ਪੰਦਰਾਂ ਦਿਨਾਂ ਦੇ ਵਿੱਚ ਆਪਾਂ ਰਿਪੀਟ ਕਰ ਸਕਦੇ ਹਾਂ।
ਵੀ ਪੰਦਰਾਂ ਦਿਨਾਂ ਬਾਅਦ ਰਿਪੀਟ ਕਰੀ ਜਾਓ, ਹਾਂ, ਇਹ ਵਿੱਚ ਰਿਪੀਟ ਕਰ ਸਕਦੇ ਹਾਂ।
ਠੀਕ ਹੈ ਬਈ। ਤੇ ਬਈ ਇਹ ਆਪਾਂ ਵੀ ਅੱਗੇ ਤੋਂ ਅੱਗੇ ਵੀ ਕਿਵੇਂ ਤਿਆਰ ਕਰ ਸਕਦੇ ਹਾਂ, ਉਹ ਦੱਸੋ।
ਅੱਗੇ ਤੋਂ ਅੱਗੇ ਵੀਰੇ ਇਹਦੀ ਇੱਕ ਸੀਸੀ ਆਉਂਦੀ ਆ, ਦੇਖ ਲਓ।
ਨਹੀਂ, ਆਪਾਂ ਬਈ ਪਹਿਲਾਂ ਵੀ ਜਿਵੇਂ ਹੁਣ ਆਹ ਬਣਿਆ ਪਿਆ ਤੁਹਾਡਾ, ਵੀ ਇਹਦੇ ਵਿੱਚੋਂ ਇਹਦੇ ਤੋਂ ਆਪਾਂ ਅੱਗੇ ਕਿਵੇਂ?
ਹਾਂਜੀ। ਹਾਂ, ਇਹਦੇ ਤੋਂ ਵੀ ਤਿਆਰ ਕਰ ਸਕਦੇ ਹਾਂ, ਜ਼ਰੂਰੀ ਨਹੀਂ ਹੈ ਕਿ ਜੇ ਆਪਣੇ ਕੋਲ ਕੋਈ ਹੈਗਾ ਮਿੱਤਰ ਆਪਣੇ ਕੋਲ ਜਿਹਦੇ ਕੋਲ ਇਹ ਤਿਆਰ ਆ, ਤਾਂ ਜਿਵੇਂ ਨਾ ਮੇਰੇ ਕੋਲ ਡਰਮ ਤਿਆਰ ਬਣਿਆ ਪਿਆ ਇਹ।
ਹਾਂਜੀ। ਹਾਂਜੀ। ਹਾਂਜੀ।
ਤੇ ਇਹਦੇ ਚੋਂ ਆਪਾਂ ਇੱਕ ਲੈ ਲਓ ਵੀ ਬੋਤਲ ਭਰ ਕੇ ਲੈ ਜਾਓ, ਚਾਹੇ ਲੀਟਰ ਲੈ ਜਾਓ, ਅੱਧਾ ਲੀਟਰ ਲੈ ਜਾਓ, ਕੋਈ ਇੰਨਾ ਜ਼ਿਆਦਾ ਮੈਟਰ ਨਹੀਂ ਕਰਦਾ।
ਹਾਂਜੀ। ਅੱਛਾ ਬਾਈ। ਠੀਕ ਹੈ ਜੀ।
ਤੇ ਇਹਨੂੰ ਵਿੱਚ ਪਾ ਕੇ ਆਪਾਂ ਦੋ ਸੌ ਲੀਟਰ ਇਹਦੇ ਵਿੱਚ ਪਾ ਦਿਓ ਪਾਣੀ, ਤੇ ਦੋ ਕਿਲੋ।
ਠੀਕ ਹੈ ਜੀ। ਇਹ ਵੀ ਇੱਕ ਲੀਟਰ ਦੇ ਵਿੱਚ ਦੋ ਸੌ ਲੀਟਰ ਪਾਣੀ ਪਾਤਾ, ਇੱਕ ਲੀਟਰ ਡੀਕੰਪੋਜ਼ਰ ਹੋ ਗਿਆ ਤੇ ਦੋ ਸੌ ਲੀਟਰ ਉਹ 'ਚ ਪਾਣੀ ਹੋ।
ਹਾਂ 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 ਹਾਂ, ਡੀਕੰਪੋਜ਼ਰ ਦਾ ਕੋਈ ਉਹ ਨਹੀਂ ਹੈ, ਇੰਨਾ ਮੈਟਰ ਨਹੀਂ ਨਾ ਵੀ ਚਾਹੇ ਲੀਟਰ ਆ ਚਾਹੇ ਤੁਸੀਂ ਪੰਜ ਲੀਟਰ ਲੈ ਜਾਓ। ਉਹਨੇ ਤਾਂ ਇੱਕ ਐਂ ਲਾ ਲਓ ਵੀ ਜਿਵੇਂ ਆਪਾਂ ਦੁੱਧ ਵਾਸਤੇ ਦਹੀਂ ਜਮ- ਦਹੀਂ ਹੁਣ ਜਾਗ ਦਾ ਕੰਮ ਕਰਦਾ, ਚਾਹੇ ਇੱਕ ਚਮਚਾ ਪਾ ਦਿਓ ਚਾਹੇ ਜ਼ਿਆਦਾ ਪਾ ਦਿਓ, ਉਨੀ ਉਹ ਤੇਜ਼ ਛੇਤੀ ਬਣ ਜੂ ਤੇ ਥੋੜ੍ਹੀ ਜਿਹੀ ਖੱਟੀ ਹੋ ਜੂਗੀ।
ਅੱਛਾ, ਉਹ ਤਾਂ ਵੀ ਜਾਗ ਵਾਲਾ ਕੰਮ ਕਰਨਾ। ਠੀਕ ਹੈ ਬਾਈ। ਠੀਕ ਹੈ ਬਾਈ, ਉਹਨੇ ਵੀ ਕੰਮ ਕਰਨਾ।
ਇਹ ਚੱਕਰ ਆਉਂਦਾ, ਜਿੰਨਾ ਜ਼ਿਆਦਾ ਪਾ ਦਾਂਗੇ ਉਨਾ ਜਲਦੀ ਬਣ ਜੂ ਬਸ।
ਠੀਕ ਹੈ ਬਾਈ। ਠੀਕ ਹੈ ਬਾਈ।
ਨਹੀਂ ਐ ਵੀ ਚਾਹੇ ਇਹ 'ਚ ਸੌ ਗ੍ਰਾਮ ਵੀ, ਸੌ ਐਮ ਐਲ ਵੀ ਚੱਲ ਸਕਦਾ, ਸੌ ਐਮ ਐਲ ਨਾਲ ਵੀ ਤਿਆਰ ਹੋ ਜੂ।
ਸੌ, ਅੱਛਾ ਬਾਈ, ਸੌ ਐਮ।
ਤਾਂ ਐਂ ਵੀ ਚਲੋ ਆਪਾਂ ਜੇ ਦੋ ਲੀਟਰ ਲੈ ਗਏ, ਕਿਉਂਕਿ ਇਹਦੇ ਇੰਨੀ ਕੋਈ ਹੈ ਨਹੀਂ, ਅਗਲਾ ਬਣਿਆ ਪਿਆ ਆਪਾਂ ਵੱਧ ਵੀ ਲੈ ਜਾ ਸਕਦੇ ਹਾਂ, ਜਲਦੀ ਤਿਆਰ ਹੋ ਜਾਂਦਾ।
ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਜੀ। ਤੇ ਬਾਈ ਇੱਕ ਆਹ ਸੀਸੀ ਹੈਗੀ, ਇਹਦੇ ਬਾਰੇ ਤੁਸੀਂ ਦਿਓ, ਇਹਦੇ ਲਿਖਿਆ ਹੋਇਆ ਵੇਸਟ ਡੀਕੰਪੋਜ਼ਰ।
ਹੂੰ ਉਹਦੇ ਵਿੱਚ ਹਾਂਜੀ
ਬਾਈ ਮਾੜਾ ਜਿਹਾ ਲਵੇ ਦਿਖਾ ਦੇ ਇਹ।
ਓਰੀਜਨਲ ਵੇਸਟ ਡੀਕੰਪੋਜ਼ਰ। ਹਾਂਜੀ, ਇਹ ਅਸਲੀ ਆ ਨਾ, ਵਿੱਚ ਡੁਪਲੀਕੇਟ ਵੀ ਬਹੁਤ ਆਉਂਦੇ ਨੇ।
ਇਹ ਬਈ ਆਹ ਸਾਰੀ ਇਹ ਓਰੀਜਨਲ ਆ ਗਈ ਬਿਲਕੁਲ, ਬਾਕੀ ਡੁਪਲੀਕੇਟ ਵੀ ਆਉਂਦੇ ਨੇ। ਬਾਈ ਇਹਦੇ ਬਾਰੇ ਜਾਣਕਾਰੀ ਦਿਓ ਤੁਸੀਂ।
ਹੂੰ, ਤੇ ਇਹ ਆ ਜਿਹਦੇ ਵਿੱਚ ਆਪਾਂ ਜਿਵੇਂ ਪਹਿਲੀ ਵਾਰ, ਇਹ ਡੇਢ ਸੌ ਰੁਪਏ ਦੀ ਸੀਸੀ ਹੈ ਵੀਰੇ ਇੱਕ।
ਇਹ ਆਉਂਦੀ ਕਿੰਨੇ ਦੀ ਆ ਬਾਈ ਇਹ? ਪੈਕਿੰਗ ਕਿੰਨੇ ਦੀ ਇਹਦੀ, ਵੀ ਕਿੰਨੀ ਇਹਦੇ ਵਿੱਚ ਕਿੰਨੀ ਹੁੰਦੀ ਹੈਗੀ?
ਇਹਦੇ ਵਿੱਚ ਐ ਲਾ ਲਓ ਵੀ
ਦੋ ਸੌ ਜਾਂ ਢਾਈ ਸੌ ਗ੍ਰਾਮ ਦੀ ਹੋਣੀ ਇਹ।
ਹਾਂ ਨਾ ਸੌ ਮਤਲਬ ਪੰਜਾਹ ਕੁ ਐਮ ਐਲ ਦੇ ਕਰੀਬ ਹੋਊਗੀ ਸ਼ਾਇਦ, ਪੰਜਾਹ ਤੋਂ ਸੌ ਐਮ ਐਲ।
ਅੱਛਾ, ਵੀ ਚਲੋ ਵੀ ਡੇਢ ਕੁ ਸੌ ਦੀ ਆਉਂਦੀ ਹੁੰਦੀ ਹੈਗੀ ਇਹ।
ਹਾਂ ਹਾਂ ਹਾਂ।
ਠੀਕ ਹੈ ਬਾਈ।
ਹੂੰ
ਤੇ ਚਲੋ ਕੋਈ ਗੱਲ ਨਹੀਂ ਬਾਈ, ਇਹ ਵੀ ਮੰਨ ਲਓ ਇੱਕ ਡੋ ਢੋਲ ਦੇ ਵਿੱਚ ਆਪਾਂ ਵੀ ਦੋ ਸੌ ਲੀਟਰ ਪਾਣੀ 'ਚ ਇਹ ਕਿੰਨੀ ਪਾ ਸਕਦੇ ਬਾਈ ਆਪਾਂ?
ਹੂੰ। ਇਹ ਤਾਂ ਸਾਰੀ ਇੱਕ ਦੋ ਕੁ ਐਮ ਐਲ ਤੋਂ ਲੈ ਕੇ ਪੰਜ ਐਮ ਐਲ ਤੱਕ ਹੱਦ ਹੈ ਇਹਦੀ ਤਾਂ, ਆਪਾਂ ਸਿਰਿੰਜ ਨਾਲ ਬਸ ਚਾਰ ਪੰਜ ਕੁ ਐਮ ਐਲ ਪਾ ਦੋ।
ਅੱਛਾ, ਸਿਰਿੰਜ ਨਾਲ ਫਿਰ ਤਾਂ ਵੀ ਠੀਕ ਆ ਬਾਈ।
ਹਾਂ, ਇਹ ਤਾਂ ਇੱਕ ਜਿਵੇਂ ਆਪਾਂ ਕਿਸੇ ਚੀਜ਼ ਦਾ ਮਦਰ ਕਲਚਰ ਆ ਨਾ, ਉਹ ਚੀਜ਼ ਆ ਇਹ।
ਅੱਛਾ ਬਾਈ।
ਹਾਂ, ਇਹ ਤਾਂ ਜੇ ਹਾਂ ਇਹ ਤਾਂ ਜੇ ਇੱਕ ਵਾਰੀ ਲੈ ਲਓ ਆਪਾਂ, ਜੇ ਦਸ ਸਾਲ ਚਲਾਈ ਜਾਵੇ।
ਅੱਛਾ ਬਾਈ। ਇੱਕ ਵਾਰ ਲੈ ਕੇ ਦਸ ਸਾਲ ਚੱਲੀ ਜਾਓ।
ਹਾਂ, ਪੰਜ ਸਾਲ ਤਾਂ ਇਹਨਾਂ ਦੇ ਉੱਪਰ ਹੀ ਸੈਲਫ ਲਾਈਫ ਲਿਖੀ ਹੋਈ ਇਹਨਾਂ ਨੇ ਵੀ।
ਅੱਛਾ ਬਾਈ।
ਹਾਂ, ਜੇ ਆਪਾਂ ਅੰਦਰ ਮਤਲਬ ਹਨੇਰੇ 'ਚ ਰੱਖਾਂਗੇ ਕਿਤੇ ਠੰਡੇ ਟੈਂਪਰੇਚਰ 'ਚ, ਫਿਰ ਤਾਂ ਹੀ ਖਰਾਬ ਨਹੀਂ ਹੁੰਦੀ।
ਵੀ
ਜੇ ਉਹਨੂੰ ਹੀ ਆਪਾਂ ਕਿਤੇ ਬਾਹਰ ਧੁੱਪ 'ਚ ਰੱਖਦੇ।
ਅੱਛਾ ਬਾਈ, ਮੰਨ ਲਓ ਵੀ ਜੇ ਆਪਾਂ ਫਰਿੱਜ 'ਚ ਰੱਖੀਏ ਤਾਂ ਵੀ ਸਭ ਤੋਂ ਵਧੀਆ ਇਹ।
ਨਾ ਨਾ, ਫਰਿੱਜਰ ਦੀ ਵੀ ਨਹੀਂ ਲੋੜ ਵੀ, ਨਾਰਮਲ ਟੈਂਪਰੇਚਰ, ਰੂਮ ਟੈਂਪਰੇਚਰ ਤੇ ਸਿੱਧੀ ਡਾਇਰੈਕਟ ਧੁੱਪ ਨਾ ਪਵੇ ਇਹਨੂੰ, ਵੀ ਜ਼ਿਆਦਾ ਹੀਟ ਨਾ ਇਹਨਾਂ ਤੇ ਪਵੇ।
ਅੱਛਾ ਵੀ ਨਾਰਮਲ। ਠੀਕ ਹੈ ਬਾਈ। ਠੀਕ ਹੈ, ਠੀਕ ਹੈ ਜੀ। ਤੇ ਵੀ ਇਹਦੇ ਤੋਂ ਹੀ ਉਹ ਤਿਆਰ ਹੋ ਜਾਂਦਾ।
ਹਾਂ ਜੀ।
ਤੇ ਮੰਨ ਲਓ ਬਈ ਆਪਾਂ ਨੇ ਜਿਹੜਾ ਡੀਕੰਪੋਜ਼ਰ ਆਪਾਂ ਲਿਕੁਇਡ ਵੀ ਜਿਹੜਾ ਤਿਆਰ ਹੋਇਆ ਹੋਇਆ ਤੁਹਾਡਾ, ਇਹ ਆਪਾਂ ਇੱਕ ਲੀਟਰ ਲੈ ਗਏ, ਵੀ ਇਹਦੇ ਵਿੱਚ ਆਪਾਂ ਨੇ ਪਾ ਲਿਆ ਦੋ ਸੌ ਲੀਟਰ ਪਾਣੀ, ਤੇ ਇਹਦੇ ਵਿੱਚ ਬਈ ਹੋਰ ਵੀ ਕੁਝ ਐਡ ਕਰਨਾ ਪਊਗਾ?
ਹਾਂ ਇਹ ਤਾਂ ਹਾਂਜੀ ਹਾਂਜੀ, ਦੋ ਸੌ ਲੀਟਰ ਪਾਣੀ, ਦੋ ਇਹਦੇ ਵਿੱਚ ਦੋ ਕਿਲੋ ਆਪਾਂ ਨੂੰ ਗੁੜ ਪਾਉਣਾ ਪਊ, ਕਿਉਂਕਿ ਇਹ ਜਿਹੜੇ ਇਹਦੇ ਜੀਵਾਣੂ ਨੇ, ਗੁੜ ਖੁਰਾਕ ਹੈ ਇਹਨਾਂ ਦੀ, ਗੁੜ ਨੂੰ ਖਾ ਕੇ ਇਹ ਮਲਟੀਪਲਾਈ ਹੁੰਦੇ ਨੇ।
ਦੋ ਕਿਲੋ ਗੁੜ ਪਾ ਲਿਆ। ਹਾਂਜੀ। ਅੱਛਾ, ਗੁੜ ਖੁਰਾਕ। ਠੀਕ ਹੈ, ਕੁਝ ਹੋਰ ਤਾਂ ਨਹੀਂ ਪਾ ਸਕਦੇ ਇਹਦੇ 'ਚ?
ਹਾਂ, ਨਾ ਹੋਰ ਕੁਛ ਨਹੀਂ ਪਾਉਣਾ ਇਹ 'ਚ, ਦੋ ਕਿਲੋ ਗੁੜ ਪਾ ਕੇ। ਹਾਂ, ਆਪਣੇ ਲਵੇ ਕੋਈ ਗੁੜ ਦਾ ਆਪਾਂ ਨੂੰ ਕੋਈ ਮੈਟਰ ਨਹੀਂ ਵੀ ਆਪਾਂ ਮਹਿੰਗਾ ਗੁੜ ਲੈ ਕੇ ਆਉਣਾ ਕੋਈ, ਜਿਵੇਂ ਆਪਣੇ ਦੁਕਾਨ ਤੇ ਕਿਸੇ ਲਵੇ ਢਿੱਲਾ ਗੁੜ ਪਿਆ ਹੁੰਦਾ, ਖਰਾਬ ਹੋਇਆ, ਜਾਂ ਸੀਰਾ ਮਿਲ ਜਾਂਦਾ ਆਪਾਂ ਨੂੰ ਕਿਸੇ ਲਵੇ ਪਿਆ ਹੋਵੇ, ਨਾ ਕੋਈ ਮਠਿਆਈਆਂ ਦਾ ਰਸਾ ਹੁੰਦਾ, ਬਸ ਉਹ 'ਚ ਕੈਮੀਕਲ ਨਾ ਜ਼ਿਆਦਾ ਯੂਜ਼ ਕੀਤਾ ਹੋਵੇ, ਮਿੱਠੀ ਚੀਜ਼ ਚਾਹੀਦੀ ਹੈ ਇਹਨਾਂ ਨੂੰ।
ਅੱਛਾ ਬਈ। ਹਾਂਜੀ। ਹਾਂਜੀ। ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਮ- ਵੀ ਮਿੱਠੀ ਚੀਜ਼ ਹੋਵੇ ਜ਼ਿਆਦੇ, ਵੀ ਕੋਈ ਵੀ ਹੋਵੇ, ਵੀ ਚਾਸ਼ਨੀ ਹੋ ਜੇ ਚਾਹੇ ਵੀ।
ਹਾਂ, ਜਿਹੜੇ ਮੈਂ ਗੁੜ ਤੋਂ ਉਹੀ ਖੰਡ ਚਾਸਨੀ ਹੋਵੇ। ਹਾਂ, ਕਿਉਂਕਿ ਮੈਂ ਖੁਦ ਵੀ ਕਿਰਾ ਇੱਕ ਵਾਰੀ ਵਿਆਹ ਵਾਲੀ ਚਾਸ਼ਨੀ ਤੋਂ ਤਿਆਰ ਕਰਿਆ।
ਅੱਛਾ ਬਾਈ।
ਹਾਂ, ਕਿਉਂ ਆਪਣੀ ਬੇਕਾਰੀ ਪਈ ਹੁੰਦੀ ਹੈ ਜਾਂ ਕਿਸੇ ਆਪਾਂ ਨੂੰ ਐਂ ਲਾ ਲਓ ਵੀ ਜਾਂ ਕਿਸੇ ਬਚ ਜਾਂਦੀ ਹੈ, ਮਿਲ ਜਾਂਦੀ ਹੈ ਕਿਸੇ ਤੋਂ ਜਾਣਕਾਰ ਤੋਂ, ਜਾਂ ਸਸਤੀ ਮਿਲ ਜਾਂਦੀ ਹੈ ਉਹ।
ਠੀਕ ਹੈ ਜੀ। ਹਾਂਜੀ ਹਾਂਜੀ ਬਾਈ, ਵੀ ਬਚ ਜਾਂਦੀ ਜਿਹੜੀ ਉਹ ਆਪਣੇ ਕੰਮ ਲਈ। ਹਾਂਜੀ ਹਾਂਜੀ।
ਠੀਕ ਹੈ ਬਾਈ।
ਹਾਂ, ਉਦੋਂ ਬਾਅਦ ਇਹਨੂੰ ਆਪਾਂ ਹਿਲਾਉਣਾ ਹੁੰਦਾ ਬਸ ਦੋ ਟਾਈਮ, ਸੁਬਾਹ ਸ਼ਾਮ, ਪੰਜ ਪੰਜ ਮਿੰਟ, ਕਿਉਂਕਿ ਇਹਦੇ ਵਿੱਚ ਇਹਦੇ ਨਾਲ ਆਕਸੀਜਨ ਦਾ ਸਰਕੂਲੇਸ਼ਨ ਬਣਿਆ ਰਹੇ।
ਤੇ ਅੱਛਾ,
ਜਾਂ ਫਿਰ ਇਹਦੇ ਵਿੱਚ ਆਪਾਂ ਕੋਈ ਜਿਹੜਾ ਆਪਣਾ
ਠੀਕ ਹੈ ਜੀ। ਜੇ ਬਈ ਮੰਨ ਲਓ ਆਪਣੇ ਹੱਥ ਨਾਲ ਹਿਲਾਉਣਾ ਇਹਨੂੰ, ਤਾਂ ਇਹਨੂੰ ਕਿੰਨੇ ਵਾਰ ਹਿਲਾਉਣਾ ਪਊ ਇੱਕ ਦਿਨ ਦੇ ਵਿੱਚ?
ਹਾਂਜੀ, ਦਿਨ ਦੇ ਵਿੱਚ ਦੋ ਵਾਰ, ਘੱਟੋ ਘੱਟ ਦੋ ਵਾਰੀ ਦਾ ਪੰਜ ਪੰਜ ਮਿੰਟ ਹਿਲਾਓ।
ਦਿਨ ਦੇ ਵਿੱਚ ਇੱਕ ਸਵੇਰੇ ਹਿਲਿਆ, ਪੰਜ ਪੰਜ ਮਿੰਟ ਹਿਲਾਓ।
ਹਾਂ, ਪੰਜ ਪੰਜ ਮਿੰਟ ਹੱਥ ਨਾਲ ਜਾਂ ਕਿਸੇ ਡੰਡੇ ਨਾਲ ਹਿਲਾ ਦਿਓ।
ਵੀ ਉਹ ਗੋਲ ਗੋਲ ਹੀ ਹਿਲਾਉਣਾ ਕਿ ਜਾਂ ਵੀ ਉੱਤੇ ਥੱਲੇ ਕਿਵੇਂ?
ਨਾ ਐਵੇਂ ਕੋਈ ਚੱਕਰ ਨਹੀਂ, ਐਵੇਂ ਕੁਛ ਮਰਜ਼ੀ ਵੀ ਜ਼ਿਆਦਾ ਗੋਲ ਹੀ ਹਿਲਿਆ ਸਕਦੇ ਆ ਨਾ ਆਪਾਂ।
ਅੱਛਾ ਵੀ, ਅੱਛਾ, ਹਾਂ ਹਾਂ ਬਾਈ।
ਹਾਂ, ਬਸ ਉਹ ਤਾਂ ਐ ਵੀ ਮਾੜਾ ਜਿਹਾ ਸਰਕੂਲੇਸ਼ਨ ਹੋ ਜੇ ਇਹਦਾ, ਬੈਕਟੀਰੀਆ ਦੇ ਉੱਪਰ ਥੱਲੇ ਹੋ ਜਾਣਾ ਥੋੜਾ ਮੋਟਾ ਆਕਸੀਜਨ।
ਠੀਕ ਹੈ ਬਾਈ। ਅੱਛਾ, ਨਹੀਂ ਜੇ ਆਪਾਂ ਵੀ ਹਿਲਾਉਣ ਦੇ ਮੰਨ ਲਓ ਵੀ ਆਪੇ ਪੀਪੀ ਭਰ ਕੇ ਇਹਦੇ ਵਿੱਚੋਂ ਵੀ ਉੱਤੋਂ ਚੱਕ ਕੇ ਫੇਰ ਵਿੱਚ ਪਾ ਦੀ, ਉਹ ਵੀ ਹੈਗਾ ਵੀ ਹਿਲਾਉਣਾ ਚਾਹੀਦਾ ਕਿਸੇ ਵੀ ਤਰੀਕੇ ਨਾਲ ਹੋਵੇ, ਵੀ ਆਕਸੀਜਨ ਅੰਦਰ ਪਹੁੰਚੇ ਜੇ ਪਾਣੀ 'ਚ ਕਿਵੇਂ ਵੀ ਹੋਵੇ।
ਹਾਂ, ਉਹ ਕੁਛ ਵੀ ਕੁਛ ਵੀ ਕਰ ਸਕਦੇ ਆ। ਹਾਂ ਹਾਂ, ਵੀ ਇਹਨਾਂ ਦੀ ਸਰਕੂਲੇਸ਼ਨ ਹੋਣੀ ਚਾਹੀਦੀ ਇੱਕ ਵਾਰ। ਹਾਂ, ਉਹਦੇ ਵਾਸਤੇ ਆਪਾਂ ਇੱਕ ਜਿਵੇਂ ਆਪਣਾ ਉਹਦੇ ਵਾਲੇ ਮੋਟਰ ਦੇ ਪੰਪ ਨਹੀਂ ਆਉਂਦੇ ਹੁੰਦੇ, ਕੂਲਰ ਦੇ, ਕੂਲਰ ਵਾਲੇ ਪਾਣੀ ਵਾਲੇ ਪੰਪ, ਉਹ ਵੀ ਪਾਈਪ ਪਾ ਕੇ ਆਪਾਂ ਉੱਪਰ ਪਾਈਪ ਛੱਡ ਦੋ, ਦੁਬਾਰੇ ਥੱਲੇ ਪਾਣੀ ਪਾਣੀ ਜਾਈ ਜਾਊਗਾ, ਥੱਲੋਂ ਪਾਣੀ ਚੱਕੀ ਜਾਊ।
ਠੀਕ। ਹਾਂ, ਕੂਲਰ ਵਾਲੀ ਮੋਟਰ। ਹਾਂਜੀ। ਅੱਛਾ ਠੀਕ, ਉਹ ਕਿੰਨਾ ਕੁ ਟਾਈਮ ਚਲਾ ਕੇ ਰੱਖੇ ਬਈ ਇਹਦੇ ਵਿੱਚ?
ਉਹ ਬੈਸਟ ਤਰੀਕਾ। ਉਹ ਤਾਂ ਅਠਤਾਲੀ ਘੰਟੇ ਦੇ ਵਿੱਚ ਕਰ ਦਿੰਦਾ ਇਹਨੂੰ।
ਵੀ ਲਗਾਤਾਰ ਉਹ ਅੜਤਾਲੀ ਘੰਟੇ ਚੱਲੂ ਯਾਰ?
ਅਠਤਾਲੀ ਘੰਟੇ ਜਿਵੇਂ ਲਾਈਟ ਹੈਗੀ ਆਪਣੇ ਖੇਤ ਚੱਲੀ ਜਾਵੇ ਤਾਂ ਉਹ ਸਰਕੂਲ ਨਾ ਦੋ ਕੁ ਦਿਨਾਂ ਦੇ ਵਿੱਚ ਕਰ ਦੂਗਾ ਉਹ।
ਹਾਂਜੀ। ਜਿਵੇਂ ਹੁਣ ਤਾਂ ਨੌ ਦਸ ਘੰਟੇ ਲਾਈਟ ਹੁੰਦੀ ਆ। ਦੋ ਦਿਨਾਂ ਦੇ ਵਿੱਚ, ਠੀਕ ਹੈ ਬਈ।
ਹਾਂ, ਜਦੋਂ ਆਪਾਂ ਇਹਨੂੰ ਤੁਸੀਂ ਪਹਿਲੀ ਵਾਰ ਇਹਨੂੰ ਬਣਾਓਗੇ ਨਾ, ਇਹਦਾ ਜਿਵੇਂ ਹੁਣ ਗੁੜ ਘੋਲਤਾ ਇਹਦਾ ਲਾਲ ਪਾਣੀ ਹੋਊਗਾ, ਜਮਾ ਬਿਲਕੁਲ ਗੁੜ ਦਾ ਰੰਗ ਹੋਊਗਾ।
ਹਾਂਜੀ।
ਉਦੋਂ ਬਾਅਦ ਤੁਹਾਨੂੰ ਪਤਾ ਲੱਗਣ ਲੱਗ ਜੂ, ਜਿਉਂ-ਜਿਉਂ ਇਹ ਚਿੱਟਾ ਦੁਧੀਆ ਹੋਈ ਜਾਊਗਾ, ਸਮਝ ਲਓ ਵੀ ਇਹ ਮਲਟੀਪਲਾਈ ਹੋਣ ਲੱਗ ਗਿਆ।
ਕੁੜਦਾ ਰੰਗ। ਹਾਂਜੀ।
ਜੇ ਤੁਹਾਡਾ ਇਹ ਚਿੱਟਾ ਨਹੀਂ ਹੋ ਰਿਹਾ ਤਾਂ ਇਹ ਲਾ ਲਓ ਵੀ ਤੁਹਾਡੇ ਡੀਕੰਪੋਜ਼ਰ 'ਚ ਕੋਈ ਖਰਾਬੀ ਹੈ, ਵੀ ਖਰਾਬ ਹੋਇਆ ਹੋਇਆ ਇਹ ਬੈਕਟੀਰੀਆ ਹੈ ਨਹੀਂ ਇਹ 'ਚ।
ਹਾਂਜੀ। ਕੋਈ ਖਰਾਬੀ ਨਹੀਂ। ਠੀਕ ਹੈ ਬਈ।
ਇਹਦੀ ਬਸ ਆਹੀ ਨਿਸ਼ਾਨੀ, ਇੱਕ ਇਹਦੇ ਵਿੱਚੋਂ ਖੱਟੀ ਸਮੈਲ ਆਉਣ ਲੱਗ ਜੂਗੀ ਲੱਸੀ ਵਾਂਗੂ।
ਅੱਛਾ, ਵੀ ਜਦੋਂ ਤਿਆਰ ਹੋ ਗਿਆ ਦੁੱਧ ਲੱਸੀ ਵਾਂਗੂ ਸਮੈਲ।
ਹਾਂ, ਤੇ ਇੱਕ ਇਹਦਾ ਰੰਗ ਆ ਦੁਧੀਆ ਜਾਂ ਬਸ ਐਵੇਂ ਮਿੱਟੀ ਰੰਗਾ ਜਾਂ ਦੁਧੀਆ ਜਿਹਾ ਰੰਗ ਹੋਣ ਲੱਗ ਜਾਂਦਾ ਇਹਦਾ।
ਠੀਕ ਹੈ ਬਈ। ਠੀਕ ਹੈ ਬਈ।
ਹੂੰ
ਤੇ ਬਈ ਇਹ ਤਾਂ ਹੋ ਗਈ ਵੀ ਜਿਵੇਂ ਆਪਾਂ ਵੀ ਕਿਸੇ ਵੀ ਖਾ ਵੀ ਕੋਈ ਆਪਾਂ ਨੇ ਖਾਦ ਪਾਤੀ ਵੀ ਉਹ ਵਾਹਣ ਨੂੰ ਲਾਉਣ ਵਾਸਤੇ ਹੋ ਗਈ ਇਹਦਾ।
ਹੂੰ ਹਾਂਜੀ ਹਾਂਜੀ ਹਾਂਜੀ। ਨਾ ਇਹਦੇ ਵਿੱਚ ਫੰਗਸ ਜਿਹੜਾ ਹੁਣ ਇਹ ਨਵਾਂ ਬਣਿਆ, ਇਹ 'ਚ ਤਰੇਹਠ ਬੈਕਟੀਰੀਆ ਕਹਿੰਦੇ ਨੇ, ਤੇ ਇਹਦੇ ਵਿੱਚ ਜਿਵੇਂ ਕਹਿੰਦੇ ਨੇ ਉਹ ਫੰਗਸਾਂ ਵਾਲੇ ਵੀ ਹੈਗੇ ਨੇ, ਤੇ ਹੋਰ ਜਿਹੜੇ ਹਾਨੀਕਾਰਕ ਉਹ ਨੇ ਉਹਨਾਂ ਨੂੰ ਵੀ ਖਤਮ ਕਰਨ ਵਾਲੇ ਬੈਕਟੀਰੀਆ ਹੈਗੇ ਨੇ ਇਹ 'ਚ ਥੋੜ੍ਹੇ ਬਹੁਤ ਸਾਰੇ, ਉਹਨੂੰ ਵੀ ਖਤਮ ਕਰਨ ਵਾਲੇ ਬੈਕਟੀਰੀਆ ਵਾ।
ਤੇ ਬਈ ਮ- ਅੱਛਾ ਜੀ। ਹਾਂਜੀ। ਠੀਕ ਹੈ, ਮਤਲਬ ਵੀ ਜਿਵੇਂ ਜੀ ਫੰਗਸ ਪੈਂਦੀ ਹੈ ਤਾਂ ਉਹਨੂੰ ਵੀ ਖਤਮ ਕਰਨਗੇ, ਜੇ ਕੋਈ ਹੋਰ ਵੀ ਹਾਨੀਕਾਰਕ ਕੋਈ ਬੈਕਟੀਰੀਆ ਪੈਦਾ ਹੁੰਦਾ ਤਾਂ ਉਹ ਵੀ ਖਤਮ ਹੋ ਜੂ।
ਹਾਂ, ਜਾਂ ਜਿਹੜੇ ਆਪਣੇ ਪਹਿਲਾਂ ਆਪਾਂ ਜ਼ਹਿਰਾਂ ਵਰਤਦੇ ਹਾਂ, ਉਹਨਾਂ ਦਾ ਅਸਰ ਵੀ ਇਹ ਜ਼ਮੀਨ ਤੋਂ ਘਟਾਉਂਦੇ ਨੇ।
ਹਾਂਜੀ।
ਮਾੜਾ ਪਾਣੀ ਆਪਣਾ ਮਾੜਾ, ਜਿਵੇਂ ਕਿਸੇ ਦਾ ਸ਼ੋਰੇ ਵਾਲਾ ਪਾਣੀ ਹੁੰਦਾ ਜਾਂ ਤਿੰਨ ਨੰਬਰ ਪਾਣੀ ਹੁੰਦਾ, ਤੇ ਉਹਦਾ ਅਸਰ ਵੀ ਨਹੀਂ ਇਹ ਫਿਰ ਉਹ 'ਤੇ ਫਸਲ ਤੇ ਜ਼ਮੀਨ ਤੇ ਨਹੀਂ ਪੈਣ ਦਿੰਦੇ ਹੈਗੇ।
ਅੱਛਾ। ਹਾਂਜੀ। ਹਾਂਜੀ। ਠੀਕ ਹੈ ਬਈ।
ਹਾਂ, ਕਿਉਂਕਿ ਪਾਣੀ ਨੂੰ ਤਾਂ ਪਰ ਇਹ ਸ਼ੁੱਧ ਕਰ ਨਹੀਂ ਸਕਦਾ ਨਾ, ਪਰ ਇਹ ਫਸਲ ਨੂੰ ਬਚਾ ਕੇ ਰੱਖੂ, ਤੁਹਾਡੀ ਫਸਲ ਤੇ ਨਹੀਂ ਮਾੜਾ ਅਸਰ ਪੈਣ ਦਿੰਦਾ ਉਹ ਚੀਜ਼ ਦਾ, ਨਾ ਤੁਹਾਡੀ ਜ਼ਮੀਨ ਤੇ ਜ਼ਿਆਦਾ ਸਾਈਡ ਇਫੈਕਟ ਪੈਣ ਦੇਵੇ ਉਹ ਚੀਜ਼ ਦਾ।
ਹਾਂਜੀ। ਵੀ ਫਸਲ ਤੋਂ, ਹਾਂਜੀ। ਠੀਕ ਹੈ ਬਈ। ਠੀਕ ਹੈ, ਮਤਲਬ ਵੀ ਪਾਣੀ ਨੂੰ ਵੀ ਕੰਟਰੋਲ ਕਰੂ ਇਹ, ਮਿੱਟੀ ਨੂੰ ਵੀ ਕਰੂ, ਹਰੇਕ ਚੀਜ਼ ਤੋਂ ਕੰਟਰੋਲ।
ਹਾਂ ਹਾਂ, ਉਹਨਾਂ ਕੁ ਉਹਦਾ ਪੀ ਐਚ ਬੈਲੈਂਸ ਕਰੀ ਜਾਂਦਾ ਇਹ, ਉਹਨਾਂ ਮਿੱਟੀ ਦਾ ਪੀ ਐਲ ਪੀ ਐਚ ਇਹ ਲੋ ਲਿਆਈ ਜਾਊਗਾ, ਜਿਵੇਂ ਜ਼ਿਆਦਾ ਪੀ ਐਚ ਹੋ ਜਾਂਦਾ ਨਾ ਖਾਰੇ ਪਾਣੀ ਨਾਲ, ਉਹਨੂੰ ਇਹ ਸੈੱਟ ਕਰੀ ਜਾਂਦਾ ਪੀ ਐਚ ਨੂੰ ਜੇ ਆਪਾਂ ਲਗਾਤਾਰ ਵਰਤਦੇ ਇਹਨੂੰ।
ਪੀ ਐਚ। ਠੀਕ ਹੈ। ਹਾਂ ਹਾਂਜੀ ਹਾਂਜੀ। ਅੱਛਾ ਬਈ। ਤੇ ਬਈ ਆਹ ਹੋਰ ਡਰਮ ਪਏ ਨੇ ਆਪਣੇ ਕੋਲ, ਇਹ ਕਾਹਦੇ ਕਾਹਦੇ ਲਈ ਹੁੰਦੇ ਨੇ ਬਈ?
ਹਾਂਜੀ। ਹੂੰ
ਇਹਨਾਂ ਦੇ ਵਿੱਚ ਕੀ ਕੀ ਬਣਾਉਣੇ ਅਸੀਂ ਇਹਨਾਂ ਨੂੰ?
ਇਹਨਾਂ ਵਿੱਚ ਇੱਕ ਤਾਂ ਮੇਨ ਤਾਂ ਆਪਣੇ ਲਈ ਡੀਕੰਪੋਜ਼ਰ ਬਣਾਉਣੇ ਆ, ਤੇ ਹਾਂ ਮੇਨ ਡੀਕੰਪੋਜ਼ਰ ਬਣਾਉਣੇ ਆ, ਤੇ ਹਾਂ ਰੱਖ ਦਿੱਤਾ, ਤੇ ਜ਼ਿਆਦਾ ਇੱਕ ਉਹ ਹੈਗਾ ਆਪਣਾ ਉਹਦੇ ਵਾਸਤੇ ਸਿਉਂਖ ਵਾਸਤੇ ਵੀ ਦਵਾਈ ਬਣਾਉਣੇ ਆ ਇੱਕ।
ਅੱਛਾ ਬਈ, ਮੇਨ ਤਾਂ ਜ਼ਿਆਦਾ ਡੀਕੰਪੋਜ਼ਰ ਹੈ। ਹਾਂਜੀ। ਸਿਉਂਕ ਵਾਸਤੇ ਬਣਾਉਣੇ।
ਹਾਂ, ਉਹ ਕਾਲੀ ਚੱਕਰ
ਤੇ ਬਈ ਸੁੰਡੀ ਵਾਸਤੇ, ਜਿਵੇਂ ਸੁੰਡੀ ਪੈ ਜਾਂਦੀ ਉਹਦੇ ਬਈ?
ਸੁੰਡੀ ਵਾਸਤੇ ਬਣਾਉਣੇ ਇੱਕ ਤਾਂ ਆਪਣੇ ਲਈ ਵੀਰੇ ਆਹ ਹੁੰਦੇ ਨੇ ਕੌੜੇ ਪੱਤੇ, ਨਿੰਮ ਦੇ ਪੱਤੇ ਹੋ ਗਏ, ਅੱਕ ਦੇ ਪੱਤੇ ਹੋ ਗਏ, ਡੇਕਾਂ ਦੇ ਪੱਤੇ ਹੋ ਗਏ, ਤਤੂ ਇਹਦੇ, ਹਾਂ ਡੇਕਾਂ ਦੇ ਵੀ ਹੋ ਜਾਂਦੇ ਨੇ, ਹੁੰਦੇ ਨੇ ਥੋੜੇ ਨੂੰ ਮੋਹਰੀਆਂ ਦੇ ਕੁਛ ਹੱਦ ਤੱਕ ਆਪਾਂ ਵਿੱਚ ਪਾ ਸਕਦੇ ਹਾਂ ਮਿਕਸ ਕਰਕੇ।
ਕੌੜੇ ਬਈ ਨਿੰਮ ਦੇ, ਅੱਕ ਦੇ ਜੀ। ਅੱਛਾ, ਡੇਕਾਂ ਦੇ ਵੀ ਪਕੌੜੇ ਹੁੰਦੇ ਨੇ ਬਈ? ਅੱਛਾ ਬਈ। ਠੀਕ ਹੈ ਬਈ।
ਤੇ ਇੱਕ ਆਪਣਾ ਰਿੰਡ ਹੋ ਗਿਆ, ਰਿੰਡ ਦੇ ਬੀਜ ਹੋ ਗਏ, ਪੱਤੇ ਹੋ ਗਏ।
ਰਿੰਡ ਹੋ ਗਈ। ਇਹ ਬਈ ਜ਼ਰੂਰੀ ਵੀ ਸਾਰੀਆਂ ਇਹ ਪੱਤੇ ਹੀ ਜ਼ਰੂਰੀ ਨੇ ਕਿ ਕਿਸੇ ਵੀ ਇੱਕ ਤਰ੍ਹਾਂ ਦਾ ਪੱਤਾ ਆਪਾਂ ਪਾ ਸਕਦੇ?
ਨਾ ਨਾ ਸਾਰੇ ਨਹੀਂ ਜ਼ਰੂਰੀ ਵੀਰੇ, ਆਪਾਂ ਇੱਕ ਤਰ੍ਹਾਂ ਦਾ ਵੀ ਲੈ ਸਕਦੇ ਹਾਂ। ਇਹ ਐਵੇਂ ਜੇ ਆਪਣੇ ਲਈ ਸਾਰੇ ਹੈਗੇ ਨੇ ਤਾਂ ਥੋੜ੍ਹੇ ਥੋੜ੍ਹੇ ਆਪਾਂ ਸਾਰੇ ਵੀ ਪਾ ਸਕਦੇ ਹਾਂ, ਕਿਉਂਕਿ ਇਹਨਾਂ ਦੇ ਵਿੱਚ
ਠੀਕ ਹੈ।
ਹੋਰ ਵੀ
ਸੁੰਡੀ ਨੂੰ ਕੰਟਰੋਲ ਕਰਨ ਦੇ ਨਾਲ ਨਾਲ ਮਾਈਕਰੋ ਤੱਤ ਵੀ ਥੋੜ੍ਹੇ ਬਹੁਤ ਹੁੰਦੇ ਨੇ, ਜਿਵੇਂ ਕਿਸੇ 'ਚ ਪੋਟਾਸ਼ੀਅਮ ਆ ਗਿਆ, ਕਿਸੇ 'ਚ ਫਾਸਫੋਰਸ। ਜਦੋਂ ਆਪਾਂ ਸਪਰੇਅ ਕਰਦੇ ਹਾਂ ਉਹਨਾਂ ਦਾ ਵੀ ਫਾਇਦਾ ਹੁੰਦਾ।
ਤੇ ਤੇ ਇੱਕ ਤੁਸੀਂ ਹਾਂਜੀ ਇੱਕ ਤੁਸੀਂ ਪਹਿਲਾਂ ਦੱਸ ਰਹੇ ਸੀ ਵੀ ਸੁੱਖੇ ਦੇ ਵਿੱਚ ਵੀ ਤੱਤ ਹੁੰਦੇ ਨੇ।
ਹਾਂ, ਉਹਦੇ ਵਿੱਚ ਵੀ ਫਾਸਫੋਰਸ ਹੁੰਦਾ ਵੀਰੇ।
ਅੱਛਾ, ਵੀ ਉਹ ਵੀ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਸਕਦੇ ਹਾਂ।
ਹਾਂ, ਮਿਕਸ ਕਰ ਸਕਦੇ ਹਾਂ।
ਜਿਵੇਂ ਮੰਨ ਲਓ ਵੀ ਹੁਣ ਨਿੰਮ ਸੁੱਕ ਗਏ ਹਨਾ, ਵੀ ਨਿੰਮ ਹੈ ਨਹੀਂ ਗੇ ਹੁਣ, ਮੈਂ ਜਿਵੇਂ ਹੁਣ ਆਪਾਂ ਮੈਂ ਆਪਦੀ ਸਪਰੇਅ ਕਰਨੀ ਸੀ ਨਿੰਮ ਦੀ, ਤਾਂ ਮੈਨੂੰ ਆਲੇ ਦੁਆਲੇ ਗੇੜੇ ਦੇ ਕੇ ਸਿਰਫ ਇੱਕ ਨਿੰਮ ਲੱਭਿਆ ਸੀਗਾ, ਉਹ ਤੋਂ ਵੀ ਮੈਂ ਮਸਾਂ ਪੱਤੇ ਤੋੜ ਕੇ ਇਕੱਠੇ ਕੀਤੇ।
ਹਾਂਜੀ। ਹਾਂ। ਹਾਂਜੀ। ਹੂੰ। ਹੂੰ।
ਮੰਨ ਲਓ ਵੀ ਮੇਰੇ ਕੋਲ ਹੁਣ ਇੱਕ ਨਿੰਮ ਤੋਂ ਆਪਾਂ ਕਿੰਨੇ ਕੁ ਪੱਤੇ ਤੋੜ ਸਕਦੇ ਹੈਗੇ?
ਹਾਂ,
ਜੇ ਤੋੜੇ ਗਏ ਤਾਂ ਨਿੰਮ ਹੀ ਸੁੱਕ ਜੂ, ਆਪਣਾ ਨਿੰਮ ਖਤਮ ਹੋ ਜੂਗਾ।
ਨਿੰਮ ਸੁੱਕ ਜੂ। ਹਾਂ,
ਤੇ ਮੰਨ ਲਓ ਵੀ ਮੇਰੇ ਕੋਲ ਨਿੰਮ ਦਾ ਕੋਈ ਹੱਲ ਨਹੀਂ ਹੈਗਾ, ਤੇ ਹੁਣ ਵੀ ਮੈਂ ਕੀ ਹੱਲ ਕਰ ਸਕਦਾ ਉਹਦਾ, ਉਹਦੇ ਬਾਰੇ ਵੀ ਦੱਸੋ।
ਨਿੰਮ ਦੀ ਜਗ੍ਹਾ ਤੇ ਫਿਰ ਆਪਾਂ ਵੀਰੇ ਅੱਕ ਮਿਲ ਜਾਂਦੇ ਆਪਾਂ ਨੂੰ। ਹੁਣ ਆਹ ਟਾਈਮ ਚਲਾ ਲਓ ਵੀ ਅੱਕਾਂ ਦੇ ਉੱਤੇ ਉਹ ਵੀ ਆ ਰਹੇ ਨੇ ਆਪਣੇ, ਕੁੱਕੜ ਵੀ ਆ ਰਹੇ ਨੇ, ਫੁੱਲ ਵੀ ਆ ਰਹੇ ਨੇ।
ਅੱਕ, ਹਾਂਜੀ। ਕੁੱਕੜ, ਹਾਂਜੀ। ਹਾਂਜੀ।
ਠੀਕ ਆ, ਇਹ ਤੋਂ ਬਾਅਦ ਹੁਣ ਸੁੱਕਣਗੇ ਵੀ ਨਿੰਮ ਇੱਕ ਵਾਰ, ਕਿਉਂਕਿ ਜੇ ਪਾਣੀ ਨਾ ਮਿਲਿਆ ਜਾਂ ਲਾ ਲਓ ਲੋਕ ਅੱਗ ਵਗੈਰਾ ਲਾ ਦਿੰਦੇ ਨੇ, ਤਾਂ ਆਪਾਂ ਜਿੰਨੇ ਵੀ ਆਪਾਂ ਨੂੰ ਸੜਕ ਤੇ ਮਿਲਦੇ ਨੇ ਉਹ ਵੱਢ ਕੇ ਉਹ ਕੁਤਰਾ ਕਰਕੇ ਪਾ ਸਕਦੇ ਹਾਂ, ਬਰੀਕ ਟੋਟੇ ਕਰਕੇ।
ਹਾਂਜੀ। ਹਾਂਜੀ। ਠੀਕ ਹੈ ਬਈ। ਆ ਵੀ ਆਪਾਂ ਅੱਕ ਤੇ ਇੱਕ ਰਿੰਡ, ਇਹਨਾਂ ਨੂੰ ਵੀ ਆਪਾਂ ਕਿਸੇ ਵੀ ਜਿਵੇਂ ਤੁਸੀਂ ਥੈਲੇ ਦੇ ਵਿੱਚ ਪਾਏ ਹੋਏ ਸੀ, ਮੈਂ ਦੇਖੇ ਨੇ ਪਹਿਲਾਂ।
ਹੂੰ। ਰਿੰਡ ਪਾ ਸਕਦੇ ਹਾਂ। ਹਾਂ, ਕਿਸੇ ਜਾਲੀਦਾਰ ਥੈਲੇ ਦੇ ਵਿੱਚ ਪਾ ਸਕਦੇ ਆਪਾਂ, ਜਿਵੇਂ ਆਪਣੇ ਕੋਈ ਜਾਲੀ ਵਾਲੇ ਥੈਲੇ ਆਉਂਦੇ ਹੁੰਦੇ ਨੇ, ਜਿਹਦੇ ਵਿੱਚੋਂ ਇਹ ਪਾਣੀ ਦੇ ਵਿੱਚ ਮਿਕਸ ਚੰਗੀ ਤਰ੍ਹਾਂ ਇਹਨਾਂ ਦਾ ਅਰਕ ਨਿਕਲ ਜੇ।
ਹਾਂਜੀ। ਹਾਂਜੀ। ਠੀਕ ਹੈ ਬਈ।
ਹਾਂ, ਖੁੱਲੇ ਸਿੱਟਣੇ ਨੇ ਖੁੱਲੇ ਵੀ ਸਿੱਟ ਸਕਦੇ ਹੋ, ਥੋੜ੍ਹਾ ਜਿਹਾ ਬਾਅਦ 'ਚ ਪਾਣੀ ਪਾਣੀ ਕੱਢਣ ਵੇਲੇ ਨਾ ਤੇਰਨਾ।
ਵੀ ਉਹ ਆਪਾਂ ਨੂੰ ਉਸ ਤੋਂ ਬਾਅਦ ਚੋਂ ਸਾਨਣਾ ਪਊ। ਇਹ ਬਈ ਕਿੰਨਾ ਟਾਈਮ ਸਿੱਟ ਕੇ ਰੱਖਣੇ ਪੈਂਦੇ ਨੇ ਇਹ?
ਇਹ ਘੱਟੋ ਘੱਟ ਦਸ ਦਿਨਾਂ ਤਾਂ, ਘੱਟੋ ਘੱਟ ਦਸ ਤੋਂ ਪੰਦਰਾਂ। ਹਾਂ, ਵੱਧੋ ਵੱਧ ਤਾਂ ਇਹਨਾਂ ਦਾ ਵੀਰੇ ਕੋਈ ਚੱਕਰ ਹੀ ਨਹੀਂ ਹੈਗਾ, ਜਿੰਨਾ ਇਹ ਪੁਰਾਣੇ ਹੋਈ ਜਾਣਗੇ ਇੰਨਾ ਇਹ ਲਾ ਲਓ ਵੀ ਇਹਨਾਂ ਦਾ ਅਰਕ ਵੱਧ ਨਿਕਲ ਹੀ ਜਾਊਗਾ ਉਹਨਾਂ, ਜਿੰਨਾ ਇਹਦੇ ਵਿੱਚ ਗਲੀ ਜਾਣਗੇ ਪਾਣੀ 'ਚ, ਇਹਨਾਂ ਦੇ ਜਿਹੜੇ ਤੱਤ ਨੇ ਇਹਨਾਂ ਵਿੱਚ ਜਾਈ ਜਾਣਗੇ ਪਾਣੀ 'ਚ।
ਘੱਟੋ ਘੱਟ ਤੇ ਵੱਧੋ ਵੱਧ ਕਿੰਨਾ ਟਾਈਮ ਰੱਖ ਸਕਦੇ? ਅੱਛਾ। ਹਾਂਜੀ, ਮੰਨ ਲਓ ਬਈ ਆਪਾਂ ਨੇ ਬਈ ਦੋ ਸੌ ਲੀਟਰ ਦਾ ਢੋਲ ਲੈ ਲਿਆ, ਉਹਦੇ ਵਿੱਚ ਆਪਣੇ ਪਾਣੀ ਪਾ ਲਿਆ।
ਹਾਂਜੀ।
ਦੋ ਸੌ ਲੀਟਰ ਵਾਲੇ ਢੋਲ ਦੇ ਵਿੱਚ ਆਪਾਂ ਕਿੰਨੇ ਕੁ ਪੱਤੇ ਪਾ ਸਕਦੇ ਹਾਂ?
ਇਹਦੇ ਵਿੱਚ ਆਪਾਂ ਤੀਹ ਤੋਂ ਪੰਜਾਹ ਕਿਲੋ ਪਾ ਸਕਦੇ ਹਾਂ।
ਤੀਹ ਤੋਂ ਪੰਜਾਹ ਕਿਲੋ ਆਪਾਂ ਪੱਤੇ ਕਾਸੇ ਦੇ ਵੀ ਇਕੱਠੇ ਕਰਕੇ ਪਾ ਸਕਦੇ ਹਾਂ।
ਹਾਂ, ਪੰਜਾਹ ਕਿਲੋ ਪਾ ਸਕਦੇ ਪਾ ਪਾ ਸਕਦੇ ਹਾਂ।
ਉਹ ਬਈ ਵੀ ਟੋਕੇ ਦੇ ਰੂਪ 'ਚ ਕੱਟ ਕੇ ਸਿੱਟਣੇ ਚਾਹੀਦੇ ਨੇ ਕਿ ਸਿੱਧੇ ਵੀ ਡਾਇਰੈਕਟ ਸਿੱਟ ਸਕਦੇ ਹਾਂ?
ਹੂੰ, ਥੋੜ੍ਹਾ ਟੋਕਾ ਕਰਕੇ ਆਪਾਂ ਜਿੰਨਾ ਹੋ ਸਕੇ ਆਪਾਂ ਹੱਥ ਨਾਲ ਹੀ ਕਿਸੇ ਦਾਤ ਨਾਲ ਕਰ ਲਓ।
ਅੱਛਾ। ਅੱਛਾ, ਚਾਹੇ ਟੋਕੇ ਵਾਲੀ ਮਸ਼ੀਨ ਨਾਲ ਹੀ ਕਰ ਲਈਏ।
ਹਾਂ ਹਾਂ, ਕਿਉਂਕਿ ਇਹ ਜੇ ਹੁਣ ਆਪਾਂ ਸਿੱਧੇ ਡਾਹਣੀਆਂ ਪਾਉਣ ਲੱਗੇ ਉਹ ਥੋੜ੍ਹੀਆਂ ਹੀ ਪੈਣਗੀਆਂ ਚ, ਕਿਉਂਕਿ ਜਗ੍ਹਾ ਜ਼ਿਆਦਾ ਘੇਰਨਗੀਆਂ ਉਹ।
ਹਾਂਜੀ। ਹਾਂਜੀ, ਸਮਝ ਗਏ।
ਜੇ ਟੋਕਾ ਕਰਾਂਗੇ ਉਹਨਾਂ ਬਰੀਕ ਹੋ ਜਾਣਗੇ, ਘੱਟ ਜਗ੍ਹਾ 'ਚ ਪੈ ਜਾਣਗੇ ਉਹ।
ਹਾਂਜੀ, ਤੇ ਨਾ ਬਈ ਇਹਦਾ ਵੀ ਇਕੱਲੇ ਪੱਤੇ ਹੀ ਪਾਉਣੇ ਨੇ ਕਿ ਆਪਾਂ ਉਹਦੀਆਂ ਵੀ ਉਹ ਜਿਹੜੇ ਡੰਡੇ ਹੁੰਦੇ ਨੇ ਵੀ?
ਨਾ, ਬਰੀਕ ਕੱਚੀਆਂ ਡਾਹਣੀਆਂ ਹੀ ਪਾ ਸਕਦੇ ਹਾਂ, ਜ਼ਿਆਦਾ ਕੋਈ ਲੱਕੜ ਨਾ ਬਣੀ ਹੋਵੇ।
ਨਹੀਂ, ਲੱਕੜ ਵੀ, ਹਾਂਜੀ, ਜਿਵੇਂ ਹਾਂਜੀ, ਜਿਵੇਂ ਕੋਈ ਹਰੀ ਟਾਹਣੀ ਹੁੰਦੀ ਹੈਗੀ।
ਜਿਵੇਂ ਜਿਹੜੇ ਬਰੀਕ ਟੂਸੇ ਵਾਲੇ ਟਾਹਣੀਆਂ ਹੁੰਦੀਆਂ ਨਾਲ ਹਰੀ ਡਾਹਣੀ ਪਾ ਸਕਦੇ ਹਾਂ, ਹਰੀ ਡਾਹਣੀ ਪਾ ਹਾਂ ਹਾਂ ਹਾਂ, ਇਹਨੂੰ ਐ ਆਪਾਂ ਸਾਰੀ ਨੂੰ ਕੱਟ ਕੇ ਪਾ ਸਕਦੇ ਹਾਂ, ਕਿਉਂਕਿ ਇਹ ਕੱਚੀ ਆ ਬਿਲਕੁਲ ਇਹ।
ਅੱਛਾ, ਮੰਨ ਲਓ ਵੀ ਜਿਵੇਂ ਹੁਣ ਆਹ ਹਰੀ ਹੈ, ਆਹ ਟਾਹਣੀ ਲਾ ਲਓ ਵੀ ਇਹ ਹਰੀ ਆ, ਹੁਣ ਆਪਾਂ ਇਹਨੂੰ। ਅੱਛਾ ਬਈ, ਵੀ ਕੱਚੀ ਆ, ਵੀ ਇਹ ਕੱਚੀ ਟਾਹਣੀ ਆਪਾਂ ਪਾ ਸਕਦੇ ਹੈਗੇ।
ਹਾਂ, ਇਹ ਹਾਂ, ਇਹਨੂੰ ਪੂਰੀ ਡਾਹਣੀ ਨੂੰ ਜਿਵੇਂ ਉਰੋਂ ਤੋੜ ਲਿਆ, ਉਰੋਂ ਹੀ ਟੋਕਾ ਕਰ ਕਰਕੇ ਇਹਦੇ ਦੋ ਦੋ ਤਿੰਨ ਤਿੰਨ ਇੰਚ ਦੇ ਟੁਕੜੇ ਕਰਕੇ ਵਿੱਚ ਹੀ ਪੱਤਿਆਂ ਦੇ ਵਿੱਚ ਡਾਹਣੀ ਦੇ ਉਹਨੂੰ ਪਾ ਸਕਦੇ ਹਾਂ।
ਹਾਂਜੀ। ਠੀਕ ਹੈ। ਅੱਛਾ ਬਈ, ਵੀ ਘੱਟੋ ਘੱਟ ਇਹਦਾ ਦਸ ਦਿਨ ਵਿੱਚ ਅਸਰ ਰਹਿਣਾ ਚਾਹੀਦਾ ਪਾਣੀ ਦੇ, ਵੀ ਦੋ ਸੌ ਲੀਟਰ ਪਾਣੀ 'ਚ ਇਹ ਤੀਹ ਤੋਂ ਪੰਜਾਹ ਕਿਲੋ ਹੋਣੀ ਚਾਹੀਦੀ।
ਹਾਂ, ਦਸ ਤੋਂ ਪੰਦਰਾਂ, ਹਾਂ ਦਸ ਪੰਦਰਾਂ ਦਿਨ ਪੰਜਾਹ ਕਿਲੋ ਪਾ ਸਕਦੇ ਹਾਂ। ਇਹਨਾਂ ਦਾ ਕਿਉਂਕਿ ਨੁਕਸਾਨ ਕੋਈ ਨਹੀਂ ਹੈਗਾ, ਜਿੰਨਾ ਵੱਧ ਪਾ ਜਾਂਗੇ।
ਠੀਕ ਹੈ ਬਈ। ਠੀਕ ਹੈ ਬਾਈ। ਤੇ ਬਈ ਇਹਦੀ ਸਪਰੇਅ ਕਰਨੀ ਆਪਾਂ ਢੋਲੀ ਨਾਲ ਸਪਰੇਅ ਕਰਦੇ ਹਾਂ, ਜੇ ਆਪਾਂ ਨੂੰ ਲਓ ਤੀਹ ਜਾਂ ਪੱਚੀ ਲੀਟਰ, ਵੀਹ ਪੱਚੀ ਲੀਟਰ ਦਾ ਵੀ ਢੋਲੀ ਜਾਂ ਢੋਲ ਆਪਣੇ ਕੋਲ, ਉਹਦੇ ਵਿੱਚ ਬਈ ਕਿੰਨਾ ਪਾ ਸਕਦੇ ਫਿਰ ਆਪਾਂ?
ਹਾਂ ਵੀਰੇ, ਉਹ 'ਚ ਆਪਾਂ ਪੰਜ ਪੰਜ ਲੀਟਰ ਪਾ ਸਕਦੇ ਹਾਂ।
ਉਹਦੇ ਵਿੱਚ ਸੁੰਡੀ ਵਾਲਾ ਪੰਜ ਲੀਟਰ, ਤੇ ਬਈ ਆਹ ਕਿੰਨਾ ਪਾ ਸਕਦੇ ਆਪਾਂ ਢੋਲੀ 'ਚ?
ਹਾਂ, ਇਹ ਦੋ ਦੋ ਲੀਟਰ ਵੀਰੇ, ਦੋ ਲੀਟਰ।
ਇਹ ਦੋ ਲੀਟਰ, ਉਹ ਪੰਜ ਲੀਟਰ।
ਹਾਂ, ਉਹ ਪੰਜ ਲੀਟਰ। ਹਾਂ।
ਠੀਕ ਹੈ ਬਈ, ਵੀ ਲਾ ਲਓ ਵੀ ਆਪਣੇ ਦੇ ਪੱਚੀ ਲੀਟਰ ਦਾ ਢੋਲ ਆ, ਉਹ 'ਚ ਵੀਹ ਲੀਟਰ ਪਾਣੀ ਤੇ ਪੰਜ ਲੀਟਰ ਆਪਣਾ ਉਹ ਜਿਹੜਾ ਅੱਕ ਬਣਾਇਆ ਵੀ ਅੱਕਾਂ ਦਾ ਤੇ ਉਹਦਾ ਬਣਾਇਆ ਹੋਇਆ ਵੀ ਉਹ ਪਾ ਸਕਦੇ ਹਾਂ।
ਹੂੰ। ਹਾਂ, ਘੋਲ ਪਾ ਸਕਦੇ ਹਾਂ। ਹਾਂ।
ਤੇ ਇਹਦੇ ਵਿੱਚ ਲਾ ਲਓ ਵੀ ਪਏ ਬਾਈ ਲੀਟਰ ਤੇਈ ਲੀਟਰ ਆ ਵੀ ਪਾਣੀ ਹੋ ਗਿਆ, ਦੋ ਲੀਟਰ ਇਹਦਾ ਹੋ ਗਿਆ।
ਹੂੰ। ਹਾਂਜੀ। ਹਾਂ ਵੀਰੇ।
ਠੀਕ ਹੈ ਬਾਈ। ਤੇ ਬਈ ਹੋਰ ਕੀ ਕੀ ਬਣਾਉਣੇ ਹੈਗੇ ਆਪਾਂ?
ਹੋਰ ਵੀਰੇ ਬਣਾਉਣੇ ਆਪਾਂ ਇੱਕ ਤੱਤਾਂ ਵਾਲੀ ਉਹ ਦਵਾਈ ਬਣਾਉਂਦੇ ਆ, ਜਿਵੇਂ ਆਪਾਂ ਸਪਰੇਅ ਕਰਦੇ ਹਾਂ, ਉਹਦੇ ਵਿੱਚ ਆਪਣਾ ਹੁੰਦਾ ਢਾਈ ਕਿਲੋ ਸਰੋਂ ਦੀ ਖਲ ਵੀਰੇ, ਚਾਲੀ ਲੀਟਰ ਪਾਣੀ ਲੈਣਾ ਪੈਂਦਾ।
ਅੱਛਾ ਬਈ, ਉਹ ਕਿਵੇਂ ਬਣਦੀ ਹੈ ਜੀ? ਢਾਈ ਕਿਲੋ ਸਰੋਂ। ਹਾਂਜੀ।
ਢਾਈ ਕਿਲੋ ਸਰੋਂ ਦੀ ਖਲ, ਢਾਈ ਕਿਲੋ ਸਵਾਹ ਪਾਥੀਆਂ ਦੀ ਹੋਵੇ ਜਾਂ ਲੱਕੜ ਦੀ ਸਵਾਹ ਹੋਵੇ, ਬਸ ਐਂ ਹਾਂ ਸਵਾਹ ਲੱਕੜ ਦੀ, ਹਾਂ ਹਾਂ ਵੀ ਐਂ ਲਾ ਲਓ ਵੀ ਉਹ 'ਚ ਕੋਈ ਪਲਾਸਟਿਕ ਵਗੈਰਾ ਨਾ ਜ਼ਿਆਦਾ ਮੱਚੀ ਹੋਵੇ।
ਪਾਥੀਆਂ ਦੀ ਸਵਾਹ ਹੋਵੇ, ਲੱਕੜ ਦੀ ਹੋਵੇ ਚਾਹੇ ਪਾਥੀਆਂ ਦੀ। ਠੀਕ ਹੈ, ਮੈਂ ਵੀ ਚੁੱਲ੍ਹੇ ਦੀ ਸਵਾਹ ਕਹਿ ਸਕਦੇ ਆਪਾਂ।
ਹਾਂ, ਚੁੱਲ੍ਹੇ ਦੀ ਸਵਾਹ ਕਹਿ ਸਕਦੇ ਹਾਂ ਆਪਾਂ, ਪਾਥੀ ਹੋਵੇ ਚਾਹੇ ਲੱਕੜ, ਉਹਨੂੰ ਛਾਣ ਕੇ ਬਰੀਕ ਬਿਲਕੁਲ।
ਠੀਕ ਹੈ ਬਈ। ਹਾਂਜੀ। ਅੱਛਾ ਬਈ।
ਤੇ ਇੱਕ ਕਿਲੋ ਆਪਣੀ ਕਲੀ ਹੁੰਦੀ ਹੈ ਜਿਹੜੀ ਆਪਾਂ ਚੂਨਾ ਕਹਿ ਦਿੰਦੇ ਹਾਂ, ਹਾਂ ਭਿਉਂ ਕੇ ਆਪਾਂ ਕੰਧਾਂ ਕੁੰਧਾਂ ਦੀ ਮਾਰਦੇ ਕੰਮ ਲੈਂਦੇ ਸੀ ਇਹਨਾਂ ਤੋਂ।
ਇੱਕ ਕਿਲੋ ਕਣੀ। ਠੀਕ ਹੈ।
ਇੱਕ ਕਿਲੋ ਕਲੀ,
ਤੇ ਢਾਈ ਕਿਲੋ ਸਰੋਂ ਦੀ ਖਲ,
ਢਾਈ ਕਿਲੋ ਪਾਥੀਆਂ ਦੀ ਸਵਾਹ, ਇੱਕ ਕਿਲੋ ਕਲੀ, ਹਾਂ ਚਾਲੀ ਲੀਟਰ ਪਾਣੀ ਵੀਰੇ।
ਇੱਕ ਕਿਲੋ ਕਲੀ। ਤੇ ਪਾਣੀ ਕਿੰਨਾ ਦੱਸਿਆ ਤੀ ਜੀ? ਚਾਲੀ ਲੀਟਰ ਪਾਣੀ ਦੇ ਵਿੱਚ।
ਹਾਂ ਵੀਰੇ, ਇਹਨੂੰ ਘੱਟੋ ਘੱਟ ਚਾਰ ਦਿਨ ਵੀਰੇ, ਇਹਨੂੰ ਵੀ ਸੁਬਾਹ ਸ਼ਾਮ ਪੰਜ ਪੰਜ ਮਿੰਟ ਹਿਲਾਉਣਾ ਪੈਂਦਾ।
ਇਹ ਕਿੰਨਾ ਟਾਈਮ ਬਈ ਰੱਖਣਾ ਹੁੰਦਾ ਇਹ? ਅੱਛਾ ਬਈ।
ਚੌਥੇ ਦਿਨ ਇਹਦੀ ਸਪਰੇਅ ਕਰ ਸਕਦੇ ਹਾਂ। ਜਦੋਂ ਆਪਾਂ ਨੇ ਇਹਦੀ ਸਪਰੇਅ ਕਰਨੀ ਆ, ਉਹ ਤੋਂ ਐਂ ਲਾ ਲਓ ਵੀ ਅੱਧਾ ਘੰਟਾ ਪਹਿਲਾਂ ਆਪਾਂ ਇਹਨੂੰ ਇੱਕ ਵਾਰੀ ਹਿਲਾ ਜਾਓ ਚੰਗੀ ਤਰ੍ਹਾਂ।
ਹਾਂਜੀ। ਠੀਕ ਹੈ ਜੀ।
ਅੱਧੇ ਘੰਟੇ ਬਾਅਦ ਜਿਹੜੀ ਇਹਦੀ ਗਾਦ ਹੁੰਦੀ ਹੈ ਨੀਚੇ ਬਹਿ ਜਾਓ, ਉਦੋਂ ਬਾਅਦ ਨਿੱਤਰੇ ਨਿੱਤਰੇ ਪਾਣੀ ਕੱਢ ਲਓ ਆਪਾਂ।
ਹਾਂਜੀ। ਅੱਛਾ ਬਈ।
ਹਾਂ, ਜਿੰਨਾ ਆਪਣੇ ਕੋਲ ਦਸ ਲੀਟਰ ਪੰਦਰਾਂ ਲੀਟਰ ਪਾਣੀ ਮਿਲ ਜਾ, ਦੋ ਕੁ ਲੀਟਰ ਦੀ ਰੋਜ਼ ਹੁੰਦੀ ਹੈ ਵੀਰੇ ਇਹਦੀ ਵੀ।
ਠੀਕ ਹੈ। ਇਹ ਬਈ ਢੋਲੀ 'ਚ ਕਿੰਨਾ ਪਾਉਣਾ ਹੁੰਦਾ? ਇਹ ਤੇ ਦੋ ਕੁ ਲੀਟਰ ਦੀ।
ਹਾਂ, ਫਸਲ ਦੇ ਹਿਸਾਬ ਨਾਲ ਆਪਾਂ ਵੱਧ ਵੀ ਕਰ ਸਕਦੇ ਨਾ, ਜਿਵੇਂ ਮੰਨ ਲਓ ਵੱਡੀ ਫਸਲ ਆ, ਉਹਦੇ ਆਪਾਂ ਤਿੰਨ ਲੀਟਰ ਤੱਕ ਚਾਰ ਲੀਟਰ ਤੱਕ ਵੀ ਲਿਜਾ ਸਕਦੇ ਹਾਂ।
ਅੱਛਾ ਬਈ। ਹਾਂਜੀ। ਅੱਛਾ ਬਈ, ਜਿਵੇਂ ਆਪਾਂ ਸਬਜ਼ੀ ਲਾਉਣੀ ਆ, ਸਬਜ਼ੀ ਤੇ ਵੀ ਐਵਰੇਜ ਵੀ ਸਾਰੀਆਂ ਦੀ ਦੋ ਕੁ ਲੀਟਰ ਦੀ ਉਹ ਡੋਜ਼ ਬਣਦੀ ਹੈਗੀ।
ਹਾਂ, ਸਬਜ਼ੀ ਦਾ ਆਪਾਂ ਦੋ ਕੁ ਲੀਟਰ ਦੀ ਡੋਜ਼ ਵੱਧ ਵੀਰੇ। ਹਾਂ, ਦੋ ਕੁ ਲੀਟਰ ਦੀ ਡੋਜ਼ ਬਣਦੀ ਹੈ ਜੀ, ਕਿਉਂਕਿ ਕਈ ਵਾਰ ਫਸਲ ਛੋਟੀ ਹੁੰਦੀ ਆਪਾਂ ਤੇ ਜ਼ਿਆਦਾ ਪਾ ਦਈਏ ਮਚਾ ਵੀ ਸਕਦੇ ਉੱਪਰ ਪੱਤੇ, ਜਾਂ ਮੌਸਮ ਦੇ ਹਿਸਾਬ ਨਾਲ ਵੀ।
ਠੀਕ ਹੈ ਬਈ। ਹਾਂਜੀ, ਠੀਕ ਹੈ ਜੀ।
ਇੱਕ ਇਹਨਾਂ ਦੀ ਜਿਹੜੀ ਸਪਰੇਅ ਆ ਕੋਈ ਵੀ ਦੇਸੀ ਨੇ, ਇੱਕ ਸ਼ਾਮ ਦੇ ਟਾਈਮ ਸਪਰੇਅ ਇਹਨਾਂ ਦੀ ਸ਼ਾਮ ਦੇ ਟਾਈਮ ਕਰਨੀ ਹੁੰਦੀ ਹੈ, ਧੁੱਪੇ ਇਹਨਾਂ ਦੀ ਸਪਰੇਅ ਨਹੀਂ ਕਰਨੀ ਹੁੰਦੀ।
ਹਾਂ। ਅੱਛਾ ਬਈ। ਠੀਕ ਹੈ ਬਈ। ਤੇ ਬਈ ਇੱਕ ਜਿਹੜੇ ਬਾਇਓ ਪ੍ਰੋਡਕਟ ਹੁੰਦੇ ਨੇ ਆਪਣੇ, ਤੇ ਉਹ ਵੀ ਬਈ ਆਪਾਂ ਜਿਵੇਂ ਹੁਣ ਬਾਇਓ ਪ੍ਰੋਡਕਟ ਦੀ ਆਪਾਂ ਸਪਰੇਅ ਕਰਦੇ ਹਾਂ, ਕਿਸੇ ਦੀ ਵੀ ਕਰਦੇ ਹਾਂ, ਵੀ ਚਾਹੇ ਸੁੰਡੀ ਵਾਲੇ ਚ ਕਰਦੇ ਹਾਂ ਆਪਾਂ, ਸੁੰਡੀ ਦੇ ਤੌਰ ਤੇ ਕਰਦੇ ਹਾਂ, ਕਾਸੇ ਦੇ ਵੀ, ਉਹਨੂੰ ਬਈ ਆਪਾਂ ਆਰਗੈਨਿਕ ਮੰਨ ਸਕਦੇ ਹਾਂ ਫਿਰ ਆਪਾਂ?
ਹਾਂਜੀ ਹਾਂਜੀ ਵੀਰੇ। ਹਾਂ ਵੀਰੇ, ਉਹ 'ਚ ਵੀ ਐਂ ਲਾ ਲਓ ਵੀ ਕੋਈ ਜ਼ਹਿਰ ਤਾਂ ਹੈ ਨਹੀਂ ਗੀ ਨਾ।
ਅੱਛਾ ਜੀ, ਵੀ ਉਹ ਵੀ ਆਰਗੈਨਿਕ ਹੀ ਆ ਫਿਰ।
ਹਾਂ, ਜਿਵੇਂ ਇਹ ਡੀਕੰਪੋਜ਼ਰ ਦੇ ਵਿੱਚ ਜੀਵਾਣੂ ਨੇ, ਬਾਇਓ ਪ੍ਰੋਡਕਟਾਂ ਦੇ ਵਿੱਚ ਵੀ ਬਹੁਤ ਦੇ ਵਿੱਚ ਜੀਵਾਣੂ ਨੇ, ਜਿਵੇਂ ਇੱਕ ਤਾਂ ਨਿੰਮ ਦਾ ਜਿਵੇਂ ਇੱਕ ਤਾਂ ਨਿੰਮ ਦਾ ਆਉਂਦਾ, ਨਿੰਮ ਆਇਲ ਆਉਂਦਾ ਬਾਇਓ ਪ੍ਰੋਡਕਟ ਸੁੰਡੀ ਵਾਸਤੇ, ਤੇਲੇ ਵਾਸਤੇ, ਉਹਦੇ ਵਿੱਚ ਵੀ ਐਂ ਲਾ ਲਓ ਵੀ ਉਹ ਨਿੰਮ ਦਾ ਨਮੋਲੀਆਂ ਦਾ ਤੇਲ ਕੱਢਿਆ ਹੁੰਦਾ, ਕਿਉਂ ਵਿੱਚ ਗਲਾ ਐਂ ਹਰੇਕ।
ਹਾਂਜੀ। ਅੱਛਾ ਜੀ। ਨਿੰਮ ਆਇਲ। ਠੀਕ ਹੈ ਜੀ। ਠੀਕ ਹੈ ਬਈ। ਵੀ ਦੇਸੀ ਤਰੀਕੇ ਨਾਲ ਹੀ ਤਿਆਰ ਕੀਤਾ ਹੁੰਦਾ ਗਾ ਉਹ ਵੀ।
ਹਾਂ ਦੇਸੀ ਦੀ ਉਹ 'ਚ ਐਂ ਲਾ ਲਓ ਵੀ ਥੋੜ੍ਹਾ ਜਿਹਾ ਡੋਜ਼ ਉਹਦੀ ਤੇਜ਼ ਹੁੰਦੀ ਹੈ, ਕਿਉਂਕਿ ਉਹ ਬਿਲਕੁਲ ਅਰਕ ਕੱਢਿਆ ਹੁੰਦਾ ਇਹ 'ਚ, ਇਕੱਲਾ ਤੇਲ ਕੱਢਿਆ ਹੁੰਦਾ ਉਹਦੇ ਵਿੱਚ, ਨਿੰਮ ਦਾ ਤੇਲ।
ਠੀਕ। ਅੱਛਾ ਬਈ। ਠੀਕ ਹੈ ਬਈ।
ਅਤੇ ਹੋਰ ਆਉਂਦਾ ਜਿਵੇਂ ਇੱਕ ਕਾਲੀ ਚੱਕਰ ਆਉਂਦੀ ਆ, ਉਹਦੇ ਵਿੱਚ ਵੀ ਫੰਗਸ ਹੁੰਦੀ ਆ ਜਿਹੜੀ ਸੁੰਡੀ ਨੂੰ ਖਾਂਦੀ ਆ, ਸਿਉਂਖ ਨੂੰ ਖਾਂਦੀ ਆ।
ਹਾਂਜੀ। ਠੀਕ ਹੈ ਜੀ। ਅੱਛਾ ਜੀ।
ਇੱਕ ਦਾਮਨ ਦਵਾਈ ਆਉਂਦੀ ਆ, ਉਹਦੇ ਵਿੱਚ ਵੀ ਫੰਗਸ ਹੀ ਹੁੰਦੀ ਆ ਜਿਹੜੀ ਸੁੰਡੀ ਦੇ ਉੱਤੇ ਲੱਗ ਕੇ।
ਹਾਂਜੀ। ਅੱਛਾ ਬਈ। ਤੇ ਤੁਸੀਂ ਬਈ ਵਰਤਦੇ ਹੋ ਫਿਰ ਉਹਨਾਂ ਦੇ ਵਿੱਚੋਂ ਕੋਈ ਆ?
ਹਾਂ, ਉਹ ਚੀਜ਼ਾਂ ਵੀ ਵਰਤ ਲੈਂਦੇ ਆ ਵੀਰੇ।
ਅੱਛਾ ਬਈ।
ਉਹ ਬਸ ਜ਼ਿਆਦਾਤਰ ਮੈਂ ਇਹਨਾਂ ਨੂੰ ਐਂਡ ਦੇ ਤੌਰ 'ਤੇ ਵਰਤਦਾ, ਜਦੋਂ ਕੋਈ ਆਪਣੇ ਲਵੇ ਇਹ ਚੀਜ਼ਾਂ ਤਿਆਰ ਨਾ ਹੋਣ ਟਾਈਮ 'ਤੇ, ਕਿਉਂਕਿ ਉਹ ਆਪਾਂ ਨੇ ਬਾਜ਼ਾਰੋਂ ਲਿਆ ਕੇ ਵਰਤਣੇ ਹੁੰਦੇ ਨੇ ਸਿੱਧੇ।
ਇਹ ਬਈ ਸੁਣ। ਅੱਛਾ ਬਈ, ਜਦੋਂ ਕੋਈ ਹੀਲਾ ਰਹਿੰਦਾ ਨਹੀਂ। ਠੀਕ ਹੈ ਬਈ। ਠੀਕ ਹੈ ਬਈ।
ਹਾਂ,
ਉਹਦੇ ਵਿੱਚ ਲਾ ਲਓ ਵੀ ਉਧਰ ਪੈਸਾ ਵੀ ਲੱਗਦਾ, ਇਹ ਫ੍ਰੀ ਦੀ ਆ ਗਈ ਆਪਣੀ।
ਪੈਸਾ ਵੀ ਲੱਗਦਾ ਹੈ। ਹਾਂ, ਪਹਿਲਾਂ ਮੇਰੀ ਪਹਿਲ ਇਹੀ ਹੁੰਦੀ ਆ ਨਾ ਵੀ ਇਹੀ ਵਰਤੋ।
ਹਾਂਜੀ। ਹਾਂਜੀ।
ਇੱਕ ਮਿੱਟੀ ਦੀ ਸਪਰੇਅ ਹੁੰਦੀ ਆ, ਮੈਂ ਤਾਂ ਸਾਰਿਆਂ ਨੂੰ ਬੈਸਟ ਉਹਨੂੰ ਮੰਨਦਾ ਵੀ ਉਹ ਵਰਤੋ ਆਪਾਂ, ਸੁੰਡੀ ਵਾਸਤੇ ਹੁੰਦੀ ਆ, ਤੇਲੇ ਵਾਸਤੇ।
ਹਾਂਜੀ। ਉਹ ਸੁੰਡੀ ਵਾਸਤੇ ਹੁੰਦੀ ਹੈ ਨਾ ਬਈ, ਉਹ ਮੈਂ ਵੀ ਕੀਤੀ ਸੀਗੀ। ਹਾਂਜੀ।
ਅਤੇ ਉਹਦੇ ਵਿੱਚ ਮਾਈਕਰੋ ਤੱਤ ਵੀ ਬਹੁਤ ਹੁੰਦੇ ਨੇ, ਜਿੰਨੇ ਆਪਣੀ ਜ਼ਮੀਨ ਦੇ ਵਿੱਚ ਤੱਤ ਨੇ ਉਹ ਜਿਹੜੇ ਪਾਣੀ ਦੇ ਵਿੱਚ ਘੁਲ ਸਕਦੇ ਨੇ, ਉਹ ਸਾਰੇ ਪੌਦੇ ਨੂੰ ਘੁਲ ਕੇ ਦੁਬਾਰੇ ਪਾਣੀ ਦੇ ਰਾਹੀਂ ਮਿਲਦੇ ਨੇ ਫਿਰ ਜਦੋਂ ਆਪਾਂ ਉਹਦੀ ਸਪਰੇਅ ਕਰਦੇ।
ਹਾਂਜੀ। ਹਾਂਜੀ। ਅੱਛਾ ਬਈ, ਉਹ ਮਿੱਟੀ ਬਈ ਕਿੰਨੀ ਕੁ ਹੋਣੀ ਚਾਹੀਦੀ ਹੈ ਉਹ?
ਉਹ ਤੀਹ ਲੀ ਤੀਹ ਕਿੱਲੋ ਮਿੱਟੀ ਚਾਹੀਦੀ ਹੈ ਵੀਰੇ ਆਪਾਂ ਨੂੰ, ਇੱਕ ਦੋ ਸੌ ਲੀਟਰ ਪਾਣੀ ਇੱਕ ਏਕੜ ਦੇ ਵਾਸਤੇ, ਦੋ ਸੌ ਲੀਟਰ ਪਾਣੀ, ਤੀਹ ਕਿੱਲੋ ਮਿੱਟੀ, ਤਿੰਨ ਫੁੱਟ ਤੱਕ।
ਤੀਹ ਕਿਲੋ ਮਿੱਟੀ, ਦੋ ਸੌ ਲੀਟਰ ਪਾਣੀ ਤੇ।
ਵੀ ਧਰਤੀ ਦੇ ਤਿੰਨ ਫੁੱਟ।
ਤਿੰਨ ਉੱਪਰ ਤੋਂ ਲੈ ਕੇ ਤਿੰਨ ਫੁੱਟ ਤੱਕ ਨੀਚੇ ਤੱਕ, ਤਿੰਨ ਸਾਢੇ ਤਿੰਨ ਫੁੱਟ ਤੱਕ ਆਪਾਂ ਤੀਹ ਕਿਲੋ ਮਿੱਟੀ ਲੈਣੀ ਹੈ।
ਅੱਛਾ ਬਾਈ।
ਬਾਂਸ ਬੋਕੀ ਨਾਲ ਕੱਢ ਲਓ ਜਾਂ ਆਪਾਂ ਟੋਆ ਪੱਟ ਕੇ ਕੱਢ ਸਕਦੇ।
ਅੱਛਾ ਬਾਈ, ਠੀਕ ਹੈ ਬਾਈ। ਵੀ ਉਦੋਂ ਤਿੰਨ ਫੁੱਟ ਤੋਂ ਨੀਚੇ ਨਹੀਂ ਜਾ ਸਕਦੇ ਆਪਾਂ ਬਾਈ?
ਨਾ, ਨੀਚੇ ਨਹੀਂ ਇੰਨਾ ਜ਼ਰੂਰਤ ਨਹੀਂ ਹੁੰਦੀ, ਜਿੱਥੇ ਤੱਕ ਮੈਨੂੰ ਪਤਾ, ਮੈਂ ਸਿੱਖਿਆ ਵੀ ਤਿੰਨ ਸਾਢੇ ਤਿੰਨ ਫੁੱਟ ਤੱਕ ਬਹੁਤ ਹੁੰਦੀ ਆ।
ਅੱਛਾ ਬਾਈ, ਠੀਕ ਹੈ।
ਤੇ ਨੀਚੇ ਵੀ ਜਿਉਂ ਜਾਈਏ ਨਾ, ਕਿਉਂਕਿ ਤੱਤ ਤਾਂ ਧਰਤੀ 'ਚ ਖਤਮ ਹੁੰਦੀ ਨਹੀਂ, ਜ਼ਿਆਦਾ ਡੂੰਘਾ ਪੱਟਣ ਦੀ ਪਰ ਆਪਾਂ ਨੂੰ ਨੁਕਸਾਨ ਹੈ ਨਹੀਂ।
ਹਾਂਜੀ, ਵੀ ਉਹਦਾ ਕੋਈ ਨੁਕਸਾਨ ਨਹੀਂ ਹੈਗਾ ਜੇ ਆਪਾਂ ਨੀਚੇ ਵਗ ਜਾਂਗੇ।
ਪੰਜ ਫੁੱਟ ਤੱਕ ਲੈ ਜਾਓ, ਹਾਂ, ਉਹਦਾ ਕੋਈ ਨੁਕਸਾਨ ਨਹੀਂ, ਪਰ ਐਂ ਵੀ ਇੰਨਾ ਡੂੰਘਾ ਪੱਟਣ ਨਾਲ ਵੀ ਠੀਕ ਔਖਾ ਜ਼ਿਆਦਾ ਵੀ ਆਪਾਂ ਬੈਸਟ ਤਰੀਕਾ ਮਿਹਨਤ ਆ।
ਹਾਂਜੀ, ਠੀਕ। ਵੀ ਉਹਦਾ ਆਪਦੀ ਮਿਹਨਤ ਦਾ ਵੀ ਆਪਾਂ ਜੇ ਵੀ ਖਪਾਈ ਨਹੀਂ ਕਰ ਸਕਦੇ, ਕਹਿਣ ਦਾ ਭਾਵ।
ਹਾਂ ਹਾਂ, ਜੇ ਹੁਣ ਆਪਾਂ ਤੀਹ ਕਿਲੋ ਮਿੱਟੀ, ਜਿਵੇਂ ਹੁਣ ਮੈਂ ਬਾਂਸ ਬੋਕੀ ਨਾਲ ਪੱਟਦਾ ਹੁੰਦਾ, ਮੈਨੂੰ ਤਿੰਨ ਫੁੱਟ ਤੱਕ ਦੋ ਵਾਰੀ ਬਾਂਸ ਬੋਕੀ ਲਾਉਣੀ ਪੈਂਦੀ ਆ।
ਹਾਂਜੀ ਹਾਂਜੀ
ਜੇ ਆਪਾਂ ਇੱਕ ਛੇ ਫੁੱਟ ਤੱਕ, ਸਾਢੇ ਛੇ ਫੁੱਟ ਤੱਕ ਇੱਕ ਵਾਰੀ ਚ ਹੀ ਲਾ ਲਾਂਗੇ ਤਾਂ ਉੱਥੋਂ ਵੀ ਆਪਣਾ ਕੰਮ ਚੱਲ ਜੂਗਾ।
ਜਾਂ ਹਾਂਜੀ, ਠੀਕ ਹੈ ਬਾਈ।
ਹਾਂਜੀ ਹਾਂ, ਰੋਡ ਵਗੈਰਾ ਵੀ ਆ ਜਾਂਦੇ ਨੇ ਨੀਚੇ ਨਾ, ਥੋੜਾ ਜਿਹਾ ਉਹ ਵੀ ਹੋ ਜਾਂਦਾ।
ਵੀ ਉਹ ਵੀ ਨੀਚੇ ਜਾਂ ਤਾਂ ਪਕਾਈ ਵੱਧ ਹੁੰਦੀ ਹੈ। ਹਾਂਜੀ ਹਾਂਜੀ, ਠੀਕ ਹੈ ਬਈ।
ਹਾਂ
ਵੀ ਉਹਨੂੰ ਘੋਲ ਕੇ ਮਿੱਟੀ ਨੂੰ ਤੋਂ ਬਾਅਦ ਵੀ ਉਹਦੇ ਉੱਤੇ ਜਿਹੜਾ ਆਉਂਦਾ ਪਾਣੀ ਨਿੱਤਰਿਆ ਹੋਇਆ ਉਹਦੀ ਸਪਰੇ।
ਹਾਂ, ਨਿੱਤਰੇ ਹੋਏ ਪਾਣੀ ਦੀ ਸਪਰੇਅ ਕਰਨੀ ਆ ਬਸ, ਜਿਹੜਾ ਉਹ ਗਾਦ ਜਦੋਂ ਨੀਚੇ ਬਹਿ ਜੇ ਉਹਦੀ, ਉਹ ਆਪਾਂ ਐਟ ਏ ਟਾਈਮ ਉਹਦੀ ਕਰ ਸਕਦੇ ਹਾਂ।
ਠੀਕ ਹੈ ਬਾਈ।
ਹੁਣ ਮਿੱਟੀ
ਅੱਛਾ, ਉਹ ਸਿੱਧਾ ਸ- ਉਹੀ ਉਹ ਗੰਦਲਾ ਪਾਣੀ ਦੀ ਸਪਰੇ ਕਰਨੀ, ਉਹਦੇ ਤਾਂ ਨਹੀਂ ਪਾਣੀ ਪਾਉਣਾ ਬਈ ਅਲੱਗ ਤੋਂ?
ਗਿੰਦਲੇ ਪਾਣੀ ਦੀ ਸਪਰੇਅ ਬਸ। ਹਾਂ, ਨਾ ਨਾ, ਉਹਦੇ ਵਿੱਚ ਉਹ ਐਂ ਲਾ ਲਓ ਵੀ ਦੋ ਸੌ ਲੀਟਰ ਪਾਣੀ ਚੋਂ ਆਪਣਾ ਡੇਢ ਸੌ ਤੋਂ ਇੱਕ ਸੌ ਅੱਸੀ ਲੀਟਰ ਆਪਣੇ ਨੂੰ ਪਾਣੀ ਬਚ ਜੂ, ਕਿਉਂ ਕੁਛ ਗਾਦ ਵਗੈਰਾ ਥੱਲੇ ਬਹਿ ਜਾਂਦੀ ਆ, ਉਹ ਫਿਰ ਪੰਪ ਨੂੰ ਖਰਾਬ ਕਰ ਦਿੰਦੀ ਆ, ਉੱਥੋਂ ਆਪਾਂ ਨੂੰ ਥੱਲੇ ਛੱਡਣੀ ਪੈਂਦੀ ਆ।
ਠੀਕ ਹੈ ਬਾਈ। ਹਾਂਜੀ, ਠੀਕ ਹੈ ਬਾਈ।
ਉਹਦੀ ਆਪਾਂ ਇਕੱਲੇ ਦੀ ਹੀ ਸਪਰੇਅ ਕਰਨੀ ਹੁੰਦੀ ਆ।
ਠੀਕ ਹੈ ਬਾਈ ਜੀ।
ਹਾਂ, ਉਹ ਵੀ ਸੁੰਡੀ ਨੂੰ, ਤੇਲੇ ਨੂੰ ਖਤਮ ਕਰਦਾ।
ਅੱਛਾ ਜੀ।
ਤੇ ਐਂ ਲਾ ਲਓ ਵੀ ਜਿਹੜੇ ਤੱਤ ਨੇ ਬਰੀ ਥੋੜ੍ਹੇ ਮੋਟੇ ਮਾਈਕਰੋ ਤੱਤ ਜਿਹੜੇ ਆਪਣੀ ਜ਼ਮੀਨ ਦੇ ਵਿੱਚ ਘੁਲ ਘੁਲਦੇ ਨੇ, ਪਾਣੀ ਦੇ ਵਿੱਚ ਘੁਲਣਸ਼ੀਲ ਤੱਤ ਨੇ, ਉਹ ਪਾਣੀ ਰਾਹੀਂ ਫਿਰ ਸਪਰੇਅ ਰਾਹੀਂ ਮਿਲ ਜਾਂਦੇ ਨੇ ਪੌਦਿਆਂ ਨੂੰ।
ਹਾਂਜੀ ਹਾਂ ਹਾਂਜੀ, ਠੀਕ ਹੈ ਬਾਈ ਜੀ।
ਹਾਂਜੀ
ਤੇ ਬਈ ਬਸ ਆਹੀ ਹੁੰਦੀਆਂ ਦੇਸੀ ਖਾਦ ਵੀ ਖਾਦਾਂ ਆਪਣੀ ਤਿਆਰ?
ਹਾਂ, ਦੇਸੀ ਹੁੰਦੀਆਂ ਨੇ। ਲੱਸੀ ਵਾਲੀ ਦੱਸਿਆ ਤੁਹਾਨੂੰ ਮੈਂ, ਜਿਹੜੀ ਆਪਣੀ ਇੱਕ ਤੋਂ ਲੈ ਇੱਕ ਦਿਨ ਤੋਂ ਲੈ ਕੇ ਹਫ਼ਤੇ ਦੀ ਲੱਸੀ ਆ, ਉਹ ਤਾਂ ਇੱਕ ਐਂ ਲਾ ਲਓ ਫੰਗੀ ਸਾਈਡ ਦਾ ਤੇ ਗਰੋਥ ਪ੍ਰਮੋਟਰ ਦਾ ਕੰਮ ਕਰਦੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਬਾਈ।
ਜਿਹੜੀ ਐਂ ਲਾ ਲਓ ਆਪਣੀ ਛੇ ਮਹੀਨੇ ਸਾਲ ਪੁਰਾਣੀ, ਚਾਹੇ ਦੋ ਸਾਲ ਪੁਰਾਣੀ ਆ, ਉਹ ਲੱਸੀ ਫਿਰ ਇਨਸੈਕਟੀਸਾਈਡ ਦਾ ਕੰਮ ਕਰਦੀ ਆ।
ਹਾਂਜੀ, ਅੱਛਾ ਬਾਈ, ਉਹ ਵੀ ਸੁੰਡੀ ਵਗੈਰਾ ਵਾਸਤੇ ਕੰਮ ਆ ਜੂਗੀ।
ਹਾਂਜੀ, ਉਹ ਸੁੰਡੀ ਵਗੈਰਾ ਤੇ, ਬਰੀਕ ਤੇਲੇ ਤੇ, ਹਾਂ, ਉਹ ਜ਼ਹਿਰ ਦਾ ਕੰਮ ਕਰਦੀ ਆ।
ਠੀਕ ਹੈ ਬਾਈ। ਠੀਕ ਹੈ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਸਾਨੂੰ ਸੋਹਣੀ ਜਾਣਕਾਰੀ ਦਿੱਤੀ।
ਹਾਂਜੀ। ਹੂੰ ਹੂੰ।
ਤੇ ਬਾਈ ਜੀ, ਜੇ ਤੁਹਾਨੂੰ ਜਾਣਕਾਰੀ ਸੋਹਣੀ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਜੇ ਤੁਸੀਂ ਇਦਾਂ ਦੀਆਂ ਹੋਰ ਵੀਡੀਓ ਦੇਖਣਾ ਚਾਹੁੰਦੇ ਹੋ ਆਰਗੈਨਿਕ ਖੇਤੀ ਪ੍ਰਤੀ ਜਾਂ ਨਵੇਂ ਕਾਰੋਬਾਰ ਪ੍ਰਤੀ, ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਘੰਟੀ ਵਾਲਾ ਬਟਨ ਜ਼ਰੂਰ ਨੱਪਿਓ ਜੀ। ਧੰਨਵਾਦ ਜੀ।